ਕੋਈ ਕਿਸੇ ਤੋਂ ਕਿਰਾਏ ਤੇ ਨਹੀਂ ਦਿੱਤੀ ਗੱਡੀ, ਨਾ ਕਿਸੇ ਨੂੰ ਅਸੀਂ ਕਿਹਾ ਕਿ ਸਾਨੂੰ ਪੈਸੇ ਦਿਓ। ਇਹਦੇ ਹਿਊਮੈਨੀਟੇਰੀਅਨ ਏਡ ਕਹਿ ਲਓ, ਉਹਦੇ ਵਾਸਤੇ ਭੇਜੀਆਂ ਗਈਆਂ ਨੇ।
ਗੱਡੀ ਅੱਜ ਦੀ ਡੇਟ ਦੇ ਵਿੱਚ ਇੰਡੀਅਨ ਆਰਮੀ ਨੇ ਵੀ ਡਿਪਲੋਏ ਕੀਤੀ, ਨੇ ਵੀ ਇੰਡਕਟ ਕੀਤੀ ਹੋਈ ਹੈਗੀ ਹੈ, ਏਅਰ ਫੋਰਸ ਨੇ ਵੀ ਦਿੱਤੀਆਂ ਹੋਈਆਂ, ਇੰਡੀਆ 'ਚ ਵੀ ਡਿਪਲੋਇਡ ਹੈ ਤੇ ਉਹਨਾਂ ਨੇ ਬਾਹਰ ਯੂਨਾਈਟਿਡ ਨੇਸ਼ਨ ਦੇ ਮਿਸ਼ਨਸ ਲਈ ਵੀ ਗੱਡੀਆਂ ਲਿੱਤੀਆਂ ਹੋਈਆਂ। ਮਤਲਬ ਇਹ ਕਿਸੇ ਵੀ ਟੈਰਨ ਤੇ ਜਾ ਸਕਦੀ ਹੈ, ਚਾਹੇ ਤੁਸੀਂ ਇਹਨੂੰ ਮੱਡ ਦੇ ਵਿੱਚ ਲੈ ਜਾਓ, ਚਾਹੇ ਤੁਸੀਂ ਇਹਨੂੰ ਸਵੈਂਪ 'ਚ ਲੈ ਜਾਓ, ਚਾਹੇ ਤੁਸੀਂ ਇਹਨੂੰ ਮਾਰਸ਼ 'ਚ ਲੈ ਜਾਓ, ਚਾਹੇ ਤੁਸੀਂ ਇਹਨੂੰ ਪੱਥਰਾਂ 'ਚ ਲੈ ਜਾਓ, ਚਾਹੇ ਤੁਸੀਂ ਜੰਗਲ 'ਚ ਲੈ ਜਾਓ, ਚਾਹੇ ਤੁਸੀਂ ਬਰਫ਼ ਤੇ ਚਲਾਓ, ਚਾਹੇ ਤੁਸੀਂ ਗਲੇਸ਼ੀਅਰ ਤੇ ਚਲਾਓ, ਚਾਹੇ ਤੁਸੀਂ ਇਹਨੂੰ ਪਾਣੀ ਦੇ ਵਿੱਚ ਲੈ ਜਾਓ ਤੇ ਵਾਪਸ ਆ ਜਾਓ। ਗੱਡੀ ਦੀ ਜਿਹੜੀ ਸਪੈਸ਼ਲਿਟੀ ਹੈ ਉਹ ਹੈਗਾ ਵੀ ਇਹਦੇ ਵਿੱਚ ਕੋਈ ਸਟੀਅਰਿੰਗ ਨਹੀਂ ਹੈਗਾ, ਇਹ ਲੀਵਰ ਆਪਰੇਟਡ ਹੈ। ਤੇ ਜਿਹੜਾ ਇਹਦੀ ਟੈਕਨੋਲੋਜੀ ਹੈ ਉਹਨੂੰ ਕਹਿੰਦੇ ਹੈਗੇ ਆਪਾਂ ਸਕਿਡ ਸਟੀਅਰਿੰਗ, ਜੋ ਇਹਨੂੰ ਗੱਡੀ ਨੂੰ ਉਹ ਸ਼ਮਤਾ ਦਿੰਦਾ ਕਿ ਗੱਡੀ ਆਪਣੀ ਜਗ੍ਹਾ ਤੇ ਪੂਰਾ 360 ਡਿਗਰੀ ਤੇ ਘੁੰਮ ਜਾਂਦੀ ਹੈ। ਜਿੱਥੇ ਮੁੜਨ ਦੀ ਜਗ੍ਹਾ ਨਹੀਂ ਹੈ, ਆਫ ਟੈਰਨ ਗਈ ਹੈ, ਜਿੱਥੇ ਪ੍ਰੋਪਰ ਕੋਈ ਰਸਤਾ ਨਹੀਂ ਹੈ, ਬਹੁਤ ਹੀ ਆਸਾਨੀ ਨਾਲ ਬਹੁਤ ਹੀ ਛੋਟੇ ਏਰੀਆ ਤੋਂ ਵਾਪਸ ਕੱਟ ਕਰ ਸਕਦੇ। ਜਿਵੇਂ ਹੁਣ ਜਦ ਹਾਰਡ ਸਰਫੇਸ ਹੈ ਤਾਂ ਗੱਡੀ 40 ਕਿਲੋਮੀਟਰ ਦੀ ਸਪੀਡ ਵੀ ਫੜਦੀ ਹੈ, ਜਦ ਪਾਣੀ 'ਚ ਜਾਂਦੀ ਹੈ ਤਾਂ 6 ਕਿਲੋਮੀਟਰ ਦੀ ਸਪੀਡ ਦੇ ਉੱਤੇ ਚੱਲਦੀ ਹੈਗੀ ਹੈ। ਜਦ ਗੱਡੀ ਕਿਸੇ ਤਿੱਖੇ ਸਰਫੇਸ ਦੇ ਉੱਤੇ ਜਾਂਦੀ ਹੈ ਤਾਂ ਟਾਇਰ ਜਦ ਦਬਦਾ ਹੈ ਤਾਂ ਸਾਰੇ ਟਾਇਰ ਅੰਦਰੋਂ ਕਨੈਕਟਡ ਹੈ, ਤਾਂ ਹਵਾ ਇੱਕ ਟਾਇਰ ਚੋਂ ਨਿਕਲ ਕੇ ਬਾਕੀ ਤਿੰਨ 'ਚ ਚਲੀ ਜਾਂਦੀ ਹੈ, ਜਿਹਦੇ ਕਰਕੇ ਉਹ ਸਸਪੈਂਸ਼ਨ ਦਾ ਇਫੈਕਟ ਆਉਂਦਾ। ਇਹ ਕਿੰਨੀ ਵੀ ਡੈਪਥ ਤੇ ਪਾਣੀ ਜਾ ਸਕਦੀ ਹੈ, ਬਟ ਕਦੀ ਕਦੀ ਪਾਣੀ ਸਪਲੈਸ਼ ਕਰ ਜਾਂਦਾ ਤਾਂ ਇਹਦੇ ਅੰਦਰ ਡਰੇਨ ਪਲੱਗ ਲੱਗੇ ਹੋਏ ਆ, ਜਿੱਥੋਂ ਪਾਣੀ ਕੰਪਾਰਟਮੈਂਟ ਦੇ ਅੰਦਰ ਨਹੀਂ ਜਾਂਦਾ। ਬਾਈ ਚਾਂਸ ਜੇ ਚਲਿਆ ਜਾਵੇ ਤਾਂ ਅੰਦਰ ਇੱਕ ਪੰਪ ਲੱਗਿਆ ਹੁੰਦਾ, ਉਹ ਆਟੋਮੈਟਿਕਲੀ ਪਾਣੀ ਨੂੰ ਬਾਹਰ ਪੰਪ ਕਰਨਾ ਸਟਾਰਟ ਕਰ ਦਿੰਦਾ। ਜੇ ਕਿਸੇ ਨੇ ਇਸ ਕੰਮ ਲਈ ਲੈਣੀ ਹੋਏਗੀ ਜੋ ਆਪਣੇ ਏਰੀਆ ਚਲਾਉਣ ਲਈ, ਜਿਵੇਂ ਉਹ ਪਿੱਛੇ ਉਧਰ ਔਰੇਂਜ ਵਾਲੀ ਗੱਡੀ ਲੱਗੀ ਹੋਈ ਆ, ਉਹ ਇੱਕ ਰੈਸਕਿਊ ਲਈ ਹੀ ਜਾ ਰਹੀ ਹੈ, ਤਾਂ ਅਸੀਂ 48 ਤੋਂ 72 ਘੰਟੇ ਦੇ ਵਿੱਚ ਵੀ ਤਿਆਰ ਕਰਕੇ ਦੇ ਦੇਵਾਂਗੇ ਅਰਜੈਂਟ।
Pro Punjab TV ਦੇਖ ਰਹੇ ਹੋ ਤੁਸੀਂ ਤੇ ਪੰਜਾਬ ਹੜ੍ਹਾਂ ਦੇ ਨਾਲ ਜੂਝ ਰਿਹਾ ਹੈ, ਲੇਕਿਨ ਇਸੇ ਦੇ ਵਿਚਾਲੇ ਜਿੱਥੇ ਬਚਾਅ ਕਾਰਜ ਲਗਾਤਾਰ ਜਾਰੀ ਨੇ, ਲੇਕਿਨ ਬੀਤੇ ਦਿਨ ਤੋਂ ਇੱਕ ਅਜਿਹਾ ਵਾਹਨ, ਅਜਿਹੀ ਮਸ਼ੀਨਰੀ ਜਿਸ ਦੀ ਚਾਰੇ ਪਾਸੇ ਚਰਚਾ ਚੱਲ ਰਹੀ ਹੈ ਕਿ ਆਖਰਕਾਰ ਇਹ ਵਾਹਨ ਹੈ ਕੀ ਹੈ, ਇਸ ਦਾ ਨਾਮ ਕੀ ਹੈ। ਸੋ ਇਸ ਨੂੰ ਕੋਈ ਬੰਬੂਕਾਟ ਕਹਿ ਰਿਹਾ ਹੈ ਤੇ ਕੋਈ ਇਸ ਨੂੰ ਟੈਂਕਰ ਦਾ ਨਾਮ ਦੇ ਰਿਹਾ ਹੈ, ਲੇਕਿਨ ਅੱਜ ਇਸ ਨੂੰ ਜਿੱਥੇ ਤਿਆਰ ਕੀਤਾ ਜਾਂਦਾ ਹੈ ਉਸ ਥਾਂ ਤੇ ਅਸੀਂ ਮੌਜੂਦ ਆ ਕਿ ਆਖਰਕਾਰ ਇਸ ਨੂੰ ਬਣਾਇਆ ਕਿਵੇਂ ਜਾਂਦਾ ਹੈ ਤੇ ਇਸ ਦੀ ਖਾਸੀਅਤ ਕੀ ਹੈ, ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਸਾਡੇ ਨਾਲ ਇੱਥੋਂ ਦੀ ਜੋ ਸੇਲਸ ਤੇ ਮਾਰਕੀਟਿੰਗ ਹੈਡ ਨੇ ਉਹ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਯੋਗੇਸ਼ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ pro Punjab TV ਤੇ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪੁੱਛਣਾ ਚਾਹਾਂਗੇ, ਇਸ ਵਾਹਨ ਨੂੰ ਲੈ ਕੇ ਚਰਚਾਵਾਂ ਨੇ, ਕੋਈ ਇਸ ਨੂੰ ਟੈਂਕਰ ਕਹਿ ਰਿਹਾ, ਕੋਈ ਬੰਬੂਕਾਟ ਕਹਿ ਰਿਹਾ, ਪਹਿਲਾਂ ਇਹ ਦੱਸੋ ਕਿ ਇਹਦਾ ਨਾਮ ਕੀ ਹੈ?
ਬੇਸਿਕਲੀ ਮੈਡਮ, ਇਸ ਗੱਡੀ ਦਾ ਨਾਮ ਹੈਗਾ ਸਪੈਸ਼ਲਿਸਟ ਮੋਬਿਲਿਟੀ ਵਹੀਕਲ, ਇਹਨੂੰ ਅਸੀਂ ਕਹਿੰਦੇ ਹਾਂ SMVN1200 ਐਟੋਰ। ਇਹ ਚੰਡੀਗੜ੍ਹ ਦੇ ਵਿੱਚ JSW ਗੀਕੋ ਮੋਟਰਸ ਬਣ ਰਿਹਾ ਹੈਗਾ Under Make in India initiative, ਜੋ ਕੰਪਨੀ JSW group ਦਾ ਪਾਰਟ ਹੈ। ਤੇ ਇਹ ਗੱਡੀ ਅੱਜ ਦੀ ਡੇਟ ਦੇ ਵਿੱਚ ਇੰਡੀਅਨ ਆਰਮੀ ਨੇ ਵੀ ਡਿਪਲੋਏ ਕੀਤੀ, ਨੇ ਵੀ ਇੰਡਕਟ ਕੀਤੀ ਹੋਈ ਹੈਗੀ ਹੈ, ਏਅਰ ਫੋਰਸ ਨੇ ਵੀ ਲਿੱਤੀਆਂ ਹੋਈਆਂ, ਇੰਡੀਆ 'ਚ ਵੀ ਡਿਪਲੋਇਡ ਹੈ ਤੇ ਉਹਨਾਂ ਨੇ ਬਾਹਰ ਯੂਨਾਈਟਿਡ ਨੇਸ਼ਨ ਦੇ ਮਿਸ਼ਨਸ ਲਈ ਵੀ ਗੱਡੀਆਂ ਲਿੱਤੀਆਂ ਹੋਈਆਂ। ਇਸ ਤੋਂ ਇਲਾਵਾ ਅਸੀਂ NDRF ਹੋ ਗਿਆ, SDRF organisations ਹੋ ਗਈਆਂ, ਲੋਕਲ ਬਾਡੀਜ਼ ਨਾਲ ਕਾਫੀ ਦੇਰ ਤੋਂ ਡਿਸਕਸ਼ਨ 'ਚ ਹੈਗੇ ਆ ਗੱਡੀ ਦੇ ਬਾਰੇ ਦੱਸਣ ਲਈ, ਕਿਉਂਕਿ ਇਹ ਜਿਹੜੀ ਗੱਡੀ ਹੈ, ਇੱਕ ਕੈਟਾਗਰੀ ਚ ਆਉਂਦੀ ਹੈ ਜਿਹਨੂੰ ਕਹਿੰਦੇ ਐਮਫੀਬੀਅਸ ਆਲ ਟੈਰਨ ਵਹੀਕਲ। ਮਤਲਬ ਇਹ ਕਿਸੇ ਵੀ ਟੈਰਨ ਤੇ ਜਾ ਸਕਦੀ ਹੈ, ਚਾਹੇ ਤੁਸੀਂ ਇਹਨੂੰ ਮੱਡ ਦੇ ਵਿੱਚ ਲੈ ਜਾਓ, ਚਾਹੇ ਤੁਸੀਂ ਇਹਨੂੰ ਸਵੈਂਪ 'ਚ ਲੈ ਜਾਓ, ਚਾਹੇ ਤੁਸੀਂ ਇਹਨੂੰ ਮਾਰਸ਼ 'ਚ ਲੈ ਜਾਓ, ਚਾਹੇ ਤੁਸੀਂ ਇਹਨੂੰ ਪੱਥਰਾਂ 'ਚ ਲੈ ਜਾਓ, ਚਾਹੇ ਤੁਸੀਂ ਜੰਗਲ 'ਚ ਲੈ ਜਾਓ, ਚਾਹੇ ਤੁਸੀਂ ਬਰਫ਼ ਤੇ ਚਲਾਓ, ਚਾਹੇ ਤੁਸੀਂ ਗਲੇਸ਼ੀਅਰ ਤੇ ਚਲਾਓ, ਚਾਹੇ ਤੁਸੀਂ ਇਹਨੂੰ ਪਾਣੀ ਦੇ ਵਿੱਚ ਲੈ ਜਾਓ ਤੇ ਵਾਪਸ ਆ ਜਾਓ। ਪਾਣੀ
ਅਸੀਂ ਲਗਾਤਾਰ ਵੇਖ ਰਹੇ ਹਾਂ ਕਿ ਪਾਣੀ ਦੇ ਵਿੱਚ ਵੀ ਚੱਲ ਰਹੀ ਹੈ, ਕਿ ਇਹ ਬਰਫ਼ ਤੇ ਕਾਮਯਾਬ ਹੈ ਜਿਸ ਤਰੀਕੇ ਨਾਲ?
ਬਿਲਕੁਲ ਮੈਡਮ, ਅੱਜ ਦੀ ਡੇਟ ਦੇ ਵਿੱਚ ਇਹ ਗੱਡੀ ਇੰਡੀਅਨ ਆਰਮੀ ਨੇ ਬਰਫ਼ ਵਾਲੇ ਇਲਾਕਿਆਂ 'ਚ ਵੀ ਆਲਰੇਡੀ ਡਿਪਲੋਏ ਕੀਤੀ ਹੋਈ ਹੈਗੀ ਹੈ।
ਅਸੀਂ ਲਗਾਤਾਰ ਦੇਖ ਰਹੇ ਹਾਂ ਕਿ ਬੀਤੇ ਦਿਨ ਤੋਂ ਇਹ ਗੱਡੀ ਬੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਇੱਥੋਂ ਤੱਕ ਕਿ ਰਾਜਨੀਤੀ ਲੋਕ ਵੀ ਇਸ ਦੇ ਵਿੱਚ ਘੁੰਮਦੇ ਨਜ਼ਰ ਆਏ ਨੇ। ਇਹ ਪੁੱਛਣਾ ਚਾਹਾਂਗੇ ਕਿ ਇਸ ਗੱਡੀ ਨੂੰ ਜਿਸ ਤਰੀਕੇ ਦੇ ਨਾਲ ਭੇਜਿਆ ਗਿਆ, ਕਿ ਇਹ ਸਰਕਾਰ ਦੇ ਵੱਲੋਂ ਮੰਗਵਾਈਆਂ ਜਾਂਦੀਆਂ ਨੇ ਜਾਂ ਤੁਹਾਡੇ ਵੱਲੋਂ ਕਿਸ ਤਰੀਕੇ ਦੇ ਨਾਲ ਕੰਪਨੀ ਭੇਜ ਰਹੀ ਹੈ?
ਸੋ ਬੇਸਿਕਲੀ ਮੈਡਮ, ਗਵਰਨਮੈਂਟ ਜਾਂ ਕਿਸੇ ਵੀ ਪੋਲਿਟਿਕਸ ਜਾਂ ਕਿਸੇ ਹੋਰ ਮਕਸਦ ਨਾਲ ਨਹੀਂ ਇਹ ਗੱਡੀਆਂ ਗਈਆਂ ਹੈਗੀਆਂ। ਬੇਸਿਕਲੀ ਸਾਨੂੰ ਕੰਟੈਕਟ ਕੀਤਾ ਗਿਆ ਹੈਗਾ ਜੋ ਲੋਕਲ ਸਿਵਲ ਐਡਮਿਨਿਸਟ੍ਰੇਸ਼ਨ ਹੁੰਦੀ ਹੈ DC office ਤੋਂ, ਉਹਨਾਂ ਨੇ ਸਾਨੂੰ ਦੱਸਿਆ ਵੀ ਉੱਥੇ ਪੰਜਾਬ ਦੇ ਵਿੱਚ ਇਹ ਸਭ ਚੱਲ ਰਿਹਾ ਹੈ and they need our help. ਤੇ JSW group ਦੇ ਜਿਹੜੇ ਸੀਨੀਅਰ ਪ੍ਰਮੋਟਰਸ ਹੈਗੇ ਆ, ਸਾਰੇ ਸੀਨੀਅਰ ਆਫੀਸਰਸ ਹੈਗੇ ਆ, ਦੇ ਡਿਸਾਈਡਡ ਕਿ ਹਿਊਮੈਨਿਟੇਰੀਅਨ ਗਰਾਊਂਡ ਤੇ ਅਸੀਂ ਆਪਣੇ ਵੱਲੋਂ ਇਹ ਚਾਰ ਗੱਡੀਆਂ ਫੈਕਟਰੀ ਤੋਂ ਕੱਢ ਕੇ ਫੀਲਡ ਦੇ ਵਿੱਚ ਦਿੱਤੀਆਂ ਹੈਗੀਆਂ, purely for humanitarian relief on social cause basis.
ਮਤਲਬ ਲੋਕਾਂ ਦੀ ਸੇਵਾ ਦੇ ਨਾਮ ਤੇ।
ਹਾਂ, ਲੋਕਾਂ ਦੀ ਸੇਵਾ ਦੇ ਨਾਮ ਤੇ ਗਈ ਹੈਗੀ ਹੈ। ਤੇ DC ਜਿਹੜੇ ਹੈਗੇ ਅੰਮ੍ਰਿਤਸਰ ਦੇ DC, ਜਿਹੜੇ ਕਪੂਰਥਲਾ ਦੇ ਹੈਗੇ, ਉਹਨਾਂ ਨੇ ਆਪਣੇ ਆਪਣੇ ਏਰੀਆ ਲਈ ਸਾਨੂੰ ਰਿਕੁਐਸਟ ਕੀਤੀ ਸੀਗੀ ਤਾਂ ਅਸੀਂ ਆਪਣੀ ਗੱਡੀਆਂ ਉੱਥੇ ਭੇਜੀਆਂ ਹੈਗੀਆਂ। ਇਸ ਤੋਂ ਪਹਿਲਾਂ ਅਸੀਂ ਕਿਸ਼ਤਵਾੜ ਵੀ ਭੇਜੀਆਂ ਸੀਗਾ, ਜਿੱਥੇ ਜੰਮੂ ਕਸ਼ਮੀਰ 'ਚ ਕਲਾਊਡ ਬਰਸਟ ਹੋਇਆ ਸੀਗਾ, ਉੱਥੇ ਇੰਡੀਅਨ ਆਰਮੀ, SDRF, ਬਾਕੀ ਲੋਕਲ ਏਜੰਸੀਜ਼ ਕੰਮ ਕਰ ਰਹੀਆਂ ਸੀ, ਤੇ ਅਸੀਂ ਵੀ ਉੱਥੇ ਦੋ ਗੱਡੀਆਂ ਭੇਜੀਆਂ ਸੀ। ਫਿਰ ਉੱਤਰਾਖੰਡ 'ਚ ਲੈਂਡਸਲਾਈਡ 'ਚ ਅਸੀਂ ਕੁਝ ਦਿਨ ਲਈ ਭੇਜੀਆਂ ਸੀਗੀਆਂ, ਬਟ ਪਿਛਲੇ 2 ਦਿਨਾਂ ਤੋਂ ਸੁਲਤਾਨਪੁਰ ਲੋਧੀ 'ਚ ਸੀਗੀ, ਜਿਹੜਾ ਕਿ ਡਿਸਟ੍ਰਿਕਟ ਕਪੂਰਥਲਾ ਦੇ ਅੰਦਰ ਆਂਦਾ ਤੇ ਸਤਲੁਜ ਦਾ ਪਾਣੀ ਇੱਥੇ ਆ ਗਿਆ ਸੀ। ਤੇ ਹੁਣ ਅੱਜ ਸਵੇਰ ਤੋਂ ਇਹ ਗੱਡੀਆਂ ਅੰਮ੍ਰਿਤਸਰ DC ਦੇ ਅੰਡਰ ਹੈਗੀਆਂ ਇਸ ਵਕਤ, ਰਾਵੀ ਦਰਿਆ ਦੇ ਕੋਲ ਜਿਹੜਾ ਰਾਮਦਾਸ ਏਰੀਆ ਹੈਗਾ।
ਇਸ ਦਾ ਕੋਈ ਕਿਰਾਇਆ ਦਿੱਤਾ ਗਿਆ ਜਾਂ ਇਸ ਨੂੰ ਖਰੀਦਿਆ ਗਿਆ?
ਨਹੀਂ ਮੈਡਮ, ਇਹ ਪੂਰੀ ਤਰ੍ਹਾਂ ਸਮਾਜ ਸੇਵਾ ਲਈ ਗਈ ਹੈਗੀ ਹੈ ਗੱਡੀ, ਇਹਦਾ ਕੋਈ ਕਿਰਾਇਆ ਇਹ ਉਹ ਨਹੀਂ ਹੈਗਾ। It is civil ਜਿਹੜੀ ਬਾਡੀ ਡੀਲ ਕਰ ਰਹੀ ਹੈਗੀ ਹੈ, ਉਹਨਾਂ ਦੇ ਨਾਲ ਮਿਲ ਕੇ JSW group as a ਸਮਾਜ ਸੇਵਾ ਹੀ ਕਰ ਰਿਹਾ ਹੈ।
ਅਸੀਂ ਦੇਖ ਰਹੇ ਹਾਂ ਇਸ ਦੇ ਟਾਇਰ ਬਹੁਤ ਵੱਡੇ ਵੱਡੇ ਆ। ਇਸ ਗੱਡੀ ਦੀ ਖਾਸੀਅਤ ਦੇ ਬਾਰੇ ਅਸੀਂ ਜੇ ਜਾਣਨਾ ਚਾਹਾਂਗੇ ਕਿ ਅਸੀਂ ਇਹਦੇ ਅੰਦਰ ਜਾ ਸਕਦੇ ਹਾਂ, ਅੰਦਰ ਜਾ ਕੇ ਫੀਚਰਸ ਦੇ ਬਾਰੇ ਅਸੀਂ ਗੱਲ ਕਰੀਏ।
ਬਿਲਕੁਲ ਅੰਦਰ ਜਾ ਸਕਦੇ ਤਾਂ ਗੱਡੀ ਦੇ ਅੰਦਰ ਜਾਣ ਦੇ ਦੋ ਤਰੀਕੇ ਹੈ ਮੈਡਮ, ਦੋ ਰਸਤੇ ਹੈ। ਇਹ ਫਰੰਟ ਡੋਰ ਹੈ, ਇਹਨੂੰ ਜਦ ਆਪਾਂ ਖੋਲਦੇ ਆ ਤਾਂ ਇਹ ਪੌੜੀ ਵਾਂਗ ਬਣ ਜਾਂਦਾ। ਤੇ ਅਸੀਂ ਇੱਥੋਂ ਅੰਦਰ ਜਾ ਸਕਦੇ ਹੈਗੇ ਹਾਂ। ਅੱਜ
ਜੀ, ਇਸ ਦੇ ਵਿੱਚ ਕੁੱਲ ਕਿੰਨੇ ਬੰਦੇ ਬੈਠ ਸਕਦੇ ਆ?
ਇਹਦੇ ਵਿੱਚ ਮੈਡਮ ਟੋਟਲ ਦੋ ਬੰਦੇ ਅੱਗੇ ਬੈਠ ਸਕਦੇ ਆ, ਇੱਕ ਡਰਾਈਵਰ ਤੇ ਇੱਕ ਕੋ ਡਰਾਈਵਰ।
ਹੂੰ
ਤਾਂ ਗੱਡੀ ਦੇ ਵਿੱਚ ਮੈਡਮ ਦੋ ਸੀਟਾਂ ਹੈ ਅੱਗੇ ਵਾਲੇ ਕੈਬਿਨ 'ਚ ਬੈਠਣ ਲਈ, ਇੱਕ ਡਰਾਈਵਰ ਲਈ ਹੈ ਤੇ ਇੱਕ ਨਾਲ ਪੈਸੇਂਜਰ ਵੀ ਬੈਠ ਸਕਦਾ ਹੈ, ਕੋ ਡਰਾਈਵਰ ਵੀ ਬੈਠ ਸਕਦਾ ਹੈ।
ਜੀ
ਪਿੱਛੇ ਵਾਲੇ ਏਰੀਆ 'ਚ 7 ਬੰਦੇ ਬੈਠ ਸਕਦੇ ਆ ਤੇ ਨਾਲ ਸਾਈਡਾਂ ਤੇ ਜਗ੍ਹਾ ਬਣੀ ਹੋਈ ਹੈ ਸਮਾਨ ਰੱਖਣ ਨੂੰ।
ਹੂੰ
ਗੱਡੀ ਦੀ ਜਿਹੜੀ ਸਪੈਸ਼ਲਿਟੀ ਹੈ, ਉਹ ਹੈਗਾ ਵੀ ਇਹਦੇ ਵਿੱਚ ਕੋਈ ਸਟੀਅਰਿੰਗ ਨਹੀਂ ਹੈਗਾ, ਇਹ ਲੀਵਰ ਆਪਰੇਟਡ ਹੈ।
ਠੀਕ।
ਤੇ ਜਿਹੜਾ ਇਹਦੀ ਟੈਕਨੋਲੋਜੀ ਹੈ, ਉਹਨੂੰ ਕਹਿੰਦੇ ਹੈਗੇ ਆਪਾਂ ਸਕਿਡ ਸਟੀਅਰਿੰਗ, ਜੋ ਇਹਨੂੰ ਗੱਡੀ ਨੂੰ ਉਹ ਸ਼ਮਤਾ ਦਿੰਦਾ ਕਿ ਗੱਡੀ ਆਪਣੀ ਜਗ੍ਹਾ ਤੇ ਪੂਰਾ 360 ਡਿਗਰੀ ਤੇ ਘੁੰਮ ਜਾਂਦੀ ਹੈ, ਜਿਸ ਕਰਕੇ ਇਹ ਟਾਈਟ ਜਗ੍ਹਾ ਤੇ, ਜਿੱਥੇ ਮੁੜਨ ਦੀ ਜਗ੍ਹਾ ਨਹੀਂ ਹੈ, ਆਫ ਟੈਰਨ ਗਈ ਹੈ, ਜਿੱਥੇ ਪ੍ਰੋਪਰ ਕੋਈ ਰਸਤਾ ਨਹੀਂ ਹੈ, ਬਹੁਤ ਹੀ ਆਸਾਨੀ ਨਾਲ ਬਹੁਤ ਹੀ ਛੋਟੇ ਏਰੀਆ ਤੋਂ ਵਾਪਸ ਕੱਟ ਕਰ ਸਕਦੇ। ਜਿਵੇਂ ਹੁਣ ਅੱਜ ਦੀ ਡੇਟ ਦੇ ਵਿੱਚ ਰੈਸਕਿਊ ਆਪਰੇਸ਼ਨਸ ਵੀ ਹੋ ਰਹੇ ਹੈ, ਤਾਂ ਅਸੀਂ ਤਾਂ ਲੋਕਾਂ ਨੂੰ ਰਿਕਵਰ ਕਰਨ ਜਾ ਰਹੇ ਹੈਗੇ ਆ, ਉੱਥੋਂ ਉਹਨਾਂ ਦੀ ਜ਼ਿੰਦਗੀ ਬਚਾ ਰਹੇ ਆ, ਤਾਂ ਬਹੁਤ ਜਗ੍ਹਾ ਤੇ ਇੰਨੀ ਜਗ੍ਹਾ ਨਹੀਂ ਹੈ ਕਿ ਆਪਾਂ ਬਹੁਤ ਲੰਬਾ ਚੱਕਰ ਕੱਢ ਕੇ ਮੋੜ ਸਕੀਏ, ਤਾਂ ਗੱਡੀ ਉੱਥੇ ਹੀ ਘੁੰਮ ਜਾਂਦੀ ਹੈਗੀ ਹੈ।
ਹੂੰ ਹੂੰ
ਉਸ ਤੋਂ ਇਲਾਵਾ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਗੱਡੀ ਦੇ ਵਿੱਚ ਅਦਰ ਫੈਸਿਲਿਟੀਜ਼, ਏਸੀ, ਹੀਟਰ ਸਭ ਕੁਝ ਲੱਗਿਆ ਹੋਇਆ ਹੈਗਾ ਤੇ ਇੱਕ ਉੱਪਰ ਐਮਰਜੈਂਸੀ ਰੂਫ ਹੈ ਗੱਡੀ ਦੀ, ਜੇ ਕੱਲ ਨੂੰ ਕੋਈ ਐਮਰਜੈਂਸੀ ਪੈਂਦੀ ਹੈ।
ਹੂੰ ਹੂੰ
ਪਲੱਸ ਜੇ ਤੁਸੀਂ ਚਾਰੋਂ ਤਰਫ ਦੇਖੋਗੇ ਤਾਂ ਸੇਫਟੀ ਲਈ ਰੋਪਸ ਲੱਗੀਆਂ ਹੋਈਆਂ ਹੈਗੀਆਂ। ਗੱਡੀ ਦੇ ਵਿੱਚ ਜਿਹੜਾ ਇੰਜਨ ਹੈ, ਉਹ 55 ਹਾਰਸ ਪਾਵਰ ਦਾ, ਬਟ 190 ਨਿਊਟਨ ਮੀਟਰ ਟਾਰਕ ਦਿੰਦਾ ਹੈਗਾ, ਜਿਹਦੇ ਕਰਕੇ ਗੱਡੀ ਦੇ ਵਿੱਚ ਸਾਰੀ ਤਾਕਤ ਆਉਂਦੀ ਹੈ।
ਜੀ। ਜੇ ਮੰਨ ਲਓ ਇੰਜਨ ਪਾਣੀ ਦੇ ਵਿੱਚ ਜਿਸ ਤਰੀਕੇ ਨਾਲ ਜਾਂਦਾ, ਕੋਈ ਨੁਕਸਾਨ ਨਹੀਂ ਹੈ ਉਸਦਾ?
ਹਾਂ, ਨਹੀਂ, ਕਿਉਂਕਿ ਗੱਡੀ ਪੂਰੀ ਦੀ ਪੂਰੀ ਵਾਟਰ ਸੀਲਡ ਹੈ।
ਓਕੇ।
ਗੱਡੀ ਜਦ ਇੱਕ ਵਾਰ ਬੰਦ ਹੋ ਗਈ, ਠੀਕ ਹੈ, ਤੇ ਚੱਲ ਰਹੀ ਹੈ, ਗੱਡੀ ਦੇ ਬਾਹਰ ਇੱਕੋ ਹੀ ਪਾਰਟ ਹੈ ਜਿਹੜਾ ਕਿ ਬਾਹਰ ਦੇ ਸਰਫੇਸ ਦੇ ਨਾਲ ਟੱਚ ਵਿੱਚ ਆ, ਉਹ ਹੈ ਟਾਇਰ।
ਹੂੰ ਹੂੰ
ਉਹਨਾਂ ਦੇ ਟਾਇਰ ਬੜੇ ਯੂਨੀਕ ਟੈਕਨੋਲੋਜੀ ਨਾਲ ਬਣੇ ਹੋਏ ਹੈ।
ਹੂੰ
ਇਹ ਅਲਟਰਾ ਲੋ ਪ੍ਰੈਸ਼ਰ ਟਾਇਰ ਕਹੇ ਜਾਂਦੇ ਆ। ਇਹਦੇ ਵਿੱਚ ਮੈਕਸਿਮਮ 3 PSI air ਜਾਂਦੀ ਹੈ ਤੇ ਮਿਨੀਮਮ 0.5 PSI ਜਾਂਦੀ ਹੈ।
ਹੂੰ
ਜਿਸ ਤਰ੍ਹਾਂ ਜਿਸ ਤਰ੍ਹਾਂ ਦਾ ਟੈਰਨ ਹੈ, ਉਸ ਹਿਸਾਬ ਨਾਲ ਹਵਾ ਐਡਜਸਟ ਹੋ ਜਾਂਦੀ ਹੈ ਔਨ the ਗੋ।
ਹੂੰ
ਤੇ ਐਡਜਸਟ ਕਿਵੇਂ ਹੁੰਦੀ ਹੈ? ਗੱਡੀ ਦੇ ਅੰਦਰ ਇੱਕ ਨੌਬ ਹੈ, ਇਹਨੂੰ ਜੇ ਆਪਾਂ ਦੱਬਾਂਗੇ ਤਾਂ ਗੱਡੀ ਦੀ ਹਵਾ ਨਿਕਲਣੀ ਸ਼ੁਰੂ ਹੋ ਜਾਏਗੀ।
ਜੀ, ਠੀਕ ਹੈ।
ਜੇ ਅਸੀਂ ਚਿੱਕੜ ਵਾਲੇ ਏਰੀਆ ਜਾ ਰਹੇ ਹਾਂ ਤਾਂ ਪ੍ਰੈਸ਼ਰ ਘਟਾ ਲਾਂਗੇ ਤਾਂ ਕਿ ਗੱਡੀ ਦਾ ਕੰਟੈਕਟ ਏਰੀਆ ਥੋੜਾ ਵੱਧ ਸਕੇ, ਠੀਕ ਹੈ।
ਹੂੰ
ਤੇ ਜਦ ਅਸੀਂ ਮੰਨ ਲਓ ਹਾਰਡ ਸਰਫੇਸ ਤੇ ਆਣਾ ਹੈ, ਹੁਣ ਗੱਡੀ ਦੇ ਐਗਜ਼ੌਸਟ ਤੋਂ ਹੀ ਵਾਪਸ ਹਵਾ ਭਰਨੀ ਸ਼ੁਰੂ ਹੋ ਜਾਏਗੀ।
ਤੇ ਸਾਰਾ ਕੁਝ ਗੱਡੀ ਦੇ ਅੰਦਰੋਂ ਅਸੀਂ ਕਰ ਸਕਦੇ।
ਹਾਂਜੀ, ਬਾਹਰ ਨਿਕਲਣ ਦੀ ਲੋੜ ਹੀ ਨਹੀਂ ਹੈ।
ਹੂੰ
ਇਹ ਗੱਡੀ ਦੇ ਜਿੰਨੇ ਵੀ ਦਰਵਾਜ਼ੇ ਹੈ, ਸਾਰੇ ਦੇ ਸਾਰੇ ਵਾਟਰ ਸੀਲਡ ਹੈ। ਜਿਵੇਂ ਹੁਣ ਇੱਥੇ ਟੈਂਪਰੇਚਰ ਇੱਥੇ ਆ ਰਿਹਾ ਪ੍ਰੈਸ਼ਰ 135, 137,
ਹੂੰ
ਇਹ ਮੈਕਸਿਮਮ 300 ਤੱਕ ਜਾਏਗਾ। ਸਭ ਕੁਝ ਗੱਡੀ ਦੇ ਅੰਦਰੋਂ ਹੀ ਹੋ ਜਾਂਦਾ ਹੈਗਾ।
ਹੂੰ ਅਸੀਂ ਦੇਖ ਰਹੇ ਹਾਂ ਇਹਦੇ ਪਿੱਛੇ ਪਹਿਲਾਂ ਵੀ ਅਸੀਂ ਪਾਣੀ ਦੇ ਵਿੱਚ ਵੀ ਗੱਡੀ ਨੂੰ ਦੇਖਿਆ, ਕੋਈ ਇਹਦੇ ਤੇ ਨੰਬਰ ਪਲੇਟ ਨਹੀਂ ਹੈ, ਕੋਈ ਕੁਝ ਨਹੀਂ ਹੈ।
ਜੀ।
ਹੂੰ
ਤਾਂ ਗੱਡੀ ਬੇਸਿਕਲੀ ਮੈਡਮ ਇਹ ਰੋਡ ਤੇ ਚਲਾਉਣ ਲਈ ਨਹੀਂ ਹੈ। ਜਿੱਥੇ ਰੋਡ ਖਤਮ ਹੈ, ਗੱਡੀ ਨੇ ਉੱਤੇ ਚੱਲਣਾ। ਤਾਂ ਇਹ ਰੋਡ ਲੀਗਲ ਨਹੀਂ ਹੈ, ਇਸ ਕਰਕੇ ਇਹਦੀ ਰਜਿਸਟ੍ਰੇਸ਼ਨ ਵਗੈਰਾ ਕਰਾਉਣ ਦੀ ਲੋੜ ਨਹੀਂ ਪੈਂਦੀ ਹੈਗੀ।
ਹੂੰ
ਇਹ ਆਫ ਰੋਡ ਹੀ ਚੱਲਦੀ ਹੈ।
ਹੂੰ ਹੂੰ
ਗੱਡੀ ਦਾ ਨਾਮ ਹੀ ਹੈਗਾ ਆਲ ਟੈਰਨ ਆਫ ਰੋਡਰ ਹੈ ਨਾ।
ਹੂੰ ਜੀ।
ਇਹ ਸਪੈਸ਼ਲਿਸਟ ਮੋਬਿਲਿਟੀ ਵਹੀਕਲ ਹੈਗਾ, ਜਿਹਨੂੰ ਇੰਡੀਅਨ ਆਰਮੀ ਨੇ ਆਪਣਾ ਇੱਕ ਨਾਮ ਦਿੱਤਾ ਹੋਇਆ ਕਪੀ ਧਵਜ, ਜੋ ਮਹਾਭਾਰਤ ਦੀ ਲੜਾਈ ਦੇ ਵਿੱਚ ਅਰਜੁਨ ਦਾ ਜਿਹੜਾ ਰਥ ਸੀਗਾ, ਉਹਦੇ ਉੱਪਰ ਜਿਹੜਾ ਝੰਡਾ ਲੱਗਾ ਸੀਗਾ, ਉਸ ਕਿਹਾ ਜਾਂਦਾ ਕਿ ਉਸ ਹਨੂਮਾਨ ਜੀ ਆਪ ਬੈਠੇ ਸੀ।
ਹੂੰ ਜੀ ਜੀ। ਹੂੰ
ਤਾਂ ਉਹ ਕਪੀ ਧਵਜ ਇਹਨੂੰ ਸਿੰਬਲਾਈਜ਼ ਕਰਦਾ ਹੈ, ਇਹਦੀ ਸਟਰੈਂਥ ਨੂੰ, ਇਹਦੀ ਸਟੇਬਿਲਿਟੀ ਨੂੰ।
ਹੂੰ ਹੂੰ
ਉਸ ਕਰਕੇ ਉਹਨਾਂ ਨੇ ਸਪੈਸ਼ਲ ਨਾਮ ਦਿੱਤਾ। ਬਾਕੀ ਗੱਡੀ ਦੇ ਜਿਹੜੇ ਟਾਇਰ ਹੈ, ਇੱਕ ਤਾਂ ਉਹ ਇਨਫਲੇਸ਼ਨ ਡਿਫਲੇਸ਼ਨ ਅੰਦਰੋਂ ਹੁੰਦੀ ਹੈ, ਮਤਲਬ ਹਵਾ ਭਰਨਾ ਤੇ ਕੱਢਣਾ ਅਸੀਂ ਸਰਫੇਸ ਦੇ ਅਕੋਰਡਿੰਗ ਐਡਜਸਟ ਕਰ ਸਕਦੇ ਹਾਂ। ਜਦ ਹਾਰਡ ਸਰਫੇਸ ਹੈ ਤਾਂ ਗੱਡੀ 40 ਕਿਲੋਮੀਟਰ ਦੀ ਸਪੀਡ ਵੀ ਫੜਦੀ ਹੈ, ਜਦ ਪਾਣੀ 'ਚ ਜਾਂਦੀ ਹੈ ਤਾਂ 6 ਕਿਲੋਮੀਟਰ ਦੀ ਸਪੀਡ ਦੇ ਉੱਤੇ ਚੱਲਦੀ ਹੈਗੀ ਹੈ ਗੱਡੀ।
ਇਹਦੇ ਵਿੱਚ ਪੈਟਰੋਲ, ਡੀਜ਼ਲ ਕੀ?
ਹਾਂ, ਤੇ ਗੱਡੀ ਡੀਜ਼ਲ ਤੇ ਚੱਲਦੀ ਹੈ। ਇੱਕ ਘੰਟੇ ਦੇ ਵਿੱਚ ਮੈਕਸਿਮਮ 5 ਤੋਂ 6 ਲੀਟਰ ਖਾਂਦੀ ਹੈ। ਗੱਡੀ ਦੇ ਵਿੱਚ ਜਿਹੜਾ ਫਿਊਲ ਟੈਂਕ ਹੈ, ਮੇਨ ਫਿਊਲ ਟੈਂਕ 95 ਲੀਟਰ ਹੈ। ਉਹਦੇ ਇਲਾਵਾ ਹਰ ਟਾਇਰ ਦੇ ਵਿੱਚ ਤੁਸੀਂ ਜੇ ਬਾਹਰੋਂ ਦੇਖੋਗੇ ਤਾਂ ਇੱਕ ਇੱਕ ਕੈਨਿਸਟਰ ਦਿੱਤਾ ਗਿਆ ਹੈ, ਜਿਹੜਾ 58 58 ਲੀਟਰ ਹੋਰ ਫਿਊਲ ਲੈ ਕੇ ਜਾ ਸਕਦਾ। ਟੋਟਲ 327, ਜਿਹੜਾ ਗੱਡੀ ਨੂੰ ਇਹ ਐਨੇਬਲ ਕਰਦਾ ਹੈਗਾ ਜਾਂ ਸ਼ਮਤਾ ਪ੍ਰਦਾਨ ਕਰਦਾ ਕਿ ਗੱਡੀ 60 ਘੰਟੇ ਤੋਂ ਜ਼ਿਆਦਾ ਆਫ ਰੋਡ ਆਪਰੇਸ਼ਨਸ ਦੇ ਵਿੱਚ ਕੰਮ ਕਰ ਸਕੇ ਫਿਊਲ ਲਈ ਵਾਪਸ ਆਉਣ ਦੀ ਜਗ੍ਹਾ। ਪਲੱਸ ਜੋ ਇਹਦਾ ਸਭ ਤੋਂ ਜ਼ਿਆਦਾ ਖਾਸੀਅਤ ਹੈ, ਜੋ ਗਲੋਬਲੀ ਅਸੀਂ ਇਹਨੂੰ ਪੇਟੈਂਟ ਵੀ ਕਹਿੰਦੇ ਹੈਗੇ ਆ, ਜੋ ਇਹਦਾ ਨਿਊਮੋ ਸਰਕੂਲੇਟਿੰਗ ਟੈਕਨੋਲੋਜੀ ਹੈ, ਇਹਦੇ ਵਿੱਚ ਗੱਡੀ 'ਚ ਕੋਈ ਸਸਪੈਂਸ਼ਨ ਨਹੀਂ ਹੈ। ਜਿਹੜੇ ਇਹਦੇ ਟਾਇਰ ਹੈ, ਉਹੀ ਇਹਦਾ ਸਸਪੈਂਸ਼ਨ ਪ੍ਰੋਵਾਈਡ ਕਰਦੇ ਹੈਗੇ ਆ। ਜਦ ਗੱਡੀ ਕਿਸੇ ਤਿੱਖੇ ਸਰਫੇਸ ਦੇ ਉੱਤੇ ਜਾਂਦੀ ਹੈ ਤਾਂ ਟਾਇਰ ਜਦ ਦਬਦਾ ਹੈ ਤਾਂ ਸਾਰੇ ਟਾਇਰ ਅੰਦਰੋਂ ਕਨੈਕਟਡ ਹੈ, ਤਾਂ ਹਵਾ ਇੱਕ ਟਾਇਰ ਤੋਂ ਨਿਕਲ ਕੇ ਬਾਕੀ ਤਿੰਨ 'ਚ ਚਲੀ ਜਾਂਦੀ ਹੈ, ਜਿਹਦੇ ਕਰਕੇ ਉਹ ਸਸਪੈਂਸ਼ਨ ਦਾ ਇਫੈਕਟ ਆਉਂਦਾ। ਅਦਰ ਦੈਨ that, ਗੱਡੀ ਦੀ ਜਿਹੜੀ ਯੂਟਿਲਿਟੀ ਹੈ, ਸਾਰੀ ਤਰ੍ਹਾਂ ਦੇ ਟੈਰਨ ਮੈਂ ਦੱਸ ਚੁੱਕਾ। 9 ਲੋਕ ਬੈਠ ਸਕਦੇ ਹੈ ਜਾਂ 1200 ਕਿਲੋ ਦਾ ਸਮਾਨ ਜਾ ਸਕਦਾ ਹੈ। ਗੱਡੀ ਦੇ ਵਿੱਚ ਅੱਗੇ ਇੱਕ ਵਿੰਚ ਲੱਗ ਸਕਦੀ ਹੈ, ਜਿਹਦੇ ਨਾਲ ਅਸੀਂ ਗੱਡੀਆਂ ਨੂੰ ਜਿਹੜੀਆਂ ਫਸੀਆਂ ਹੋਈਆਂ ਉਹਨਾਂ ਨੂੰ ਰਿਕਵਰ ਕਰ ਸਕਦੇ ਹਾਂ। ਪਲੱਸ ਉਸ ਤੋਂ ਇਲਾਵਾ ਗੱਡੀ ਦੇ ਵਿੱਚ ਸੀਟਾਂ ਕੱਢ ਕੇ ਤੁਸੀਂ ਸਿਰਫ ਸਮਾਨ ਕੈਰੀ ਕਰਨ ਦਾ ਵੀ ਵਰਜ਼ਨ ਲੈ ਸਕਦੇ ਹੋ। ਇੱਥੇ ਅਸੀਂ ਉਹ ਬਣਾਇਆ ਹੋਇਆ ਹੈਗਾ। ਇੱਕ ਸਾਡੇ ਕੋਲ ਟ੍ਰੇਲਰ ਹੈ ਜਿਹੜਾ ਗੱਡੀ ਦੇ ਪਿੱਛੇ ਲੱਗ ਜਾਂਦਾ, ਉਹ ਐਡੀਸ਼ਨਲ 1200 ਕਿਲੋ ਲੈ ਕੇ ਜਾ ਸਕਦਾ। ਇਸ ਸਾਰਿਆਂ ਤੋਂ ਅਲੱਗ ਅਸੀਂ ਇੱਕ ਨਵਾਂ ਮਾਡਲ ਬਣਾਇਆ ਹੈਗਾ, ਵਰਜ਼ਨ ਹੈ ਗੱਡੀ ਦਾ, ਜਿਹਨੂੰ ਐਂਬੂਲੈਂਸ ਕਹਿੰਦੇ ਆ, ਜੋ ਕ੍ਰਿਟੀਕਲ ਕੇਅਰ ਦੇ ਸਕਦਾ ਹੈਗਾ।
ਜੀ
ਇਹ ਐਂਬੂਲੈਂਸ ਵਰਜ਼ਨ ਹੈਗਾ ਜੀ।
ਜੀ
ਇਹ ਸਪੈਸ਼ਲ ਕ੍ਰਿਟੀਕਲ ਕੇਅਰ ਲਈ ਕੀਤਾ ਗਿਆ। ਇਹਦੇ ਅੰਦਰ ਆਕਸੀਜਨ ਸਿਲੰਡਰ ਹੈ, ਵੈਂਟੀਲੇਟਰ ਹੈ, ਆਕਸੀਜਨ ਕਨਸੈਂਟਰੇਟਰ ਹੈ, ਡਿਫਿਬ੍ਰਿਲੇਟਰ ਹੈ, ਪੇਸ਼ੈਂਟ ਮੋਨੀਟਰ ਹੈ, ਆਟੋਮੈਟਿਕ ਸਟ੍ਰੈਚਰ ਹੈ, ਸਕੂਪ ਸਟ੍ਰੈਚਰ ਹੈ, ਸਾਰੇ ਦੇ ਸਾਰੇ ਸਕਸ਼ਨ ਪੰਪ ਹੈ। ਪਲੱਸ ਇਹਦੇ ਅੰਦਰ ਜਗ੍ਹਾ ਦਿੱਤੀ ਗਈ ਹੈ ਕਿ ਦਵਾਈਆਂ, ਸਿਰਿੰਜ ਵਗੈਰਾ ਵੀ ਸਟੋਰ ਕੀਤੀ ਜਾ ਸਕੇ। ਇੱਕ ਉਲਟਾ ਮੈਡਮ, ਉਲਟਾ। ਤੇ ਇੱਕ ਪੇਸ਼ੈਂਟ ਦੇ ਨਾਲ ਚਾਰ ਹੋਰ ਬੰਦੇ, ਚਾਰ ਮੈਡਿਕਸ ਇਹਦੇ ਨਾਲ ਜਾ ਸਕਦੇ ਹੈਗੇ ਆ। ਗੱਡੀ ਦਾ ਜਿਹੜਾ ਦੂਸਰਾ ਅੰਦਰ ਜਾਣ ਦਾ ਤਰੀਕਾ ਹੈ, ਉਹ ਹੈ ਪਿੱਛੋਂ। ਇਹ ਦੂਸਰਾ ਦਰਵਾਜ਼ਾ ਹੈ ਜੀ ਅੰਦਰ ਜਾਣ ਦਾ, ਠੀਕ ਹੈ।
ਜੀ
ਇੱਕ ਵਾਰ ਖੋਲਣ ਤੋਂ ਬਾਅਦ ਇਹ ਗੱਡੀ ਤੋਂ ਇੱਥੋਂ ਅੰਦਰ ਜਾਇਆ ਜਾ ਸਕਦਾ।
ਹੂੰ
ਬਾਕੀ ਗੱਡੀ ਦੇ ਫਲੋਰ ਦੇ ਥੱਲੇ ਸਟੋਰੇਜ ਬਾਕਸ ਵੀ ਬਣੇ ਹੋਏ ਹੈਗੇ ਆ, ਸਰਵਿਸ ਵਿੰਡੋ ਵੀ ਥੱਲੇ ਹੀ ਬਣੀ ਹੋਈ ਹੈ।
ਹੂੰ
ਤੇ ਇਹ ਪਿੱਛੇ ਦਾ ਕੈਬਿਨ ਹੈ, ਇਹਨੂੰ ਕਸਟਮਾਈਜ਼ ਕੀਤਾ ਜਾ ਸਕਦਾ ਹੈਗਾ ਐਸ ਪਰ ਰਿਕੁਆਇਰਮੈਂਟ। ਇਹਦੇ ਵਿੱਚ ਵੀ ਰੋਪਸ ਲੱਗੀਆਂ ਹੋਈਆਂ, ਇਨ ਕੇਸ ਕਦੀ ਵੀ ਗੱਡੀ ਪਲਟੇ। ਵੈਸੇ ਤਾਂ ਮੈਂ 2 ਸਾਲ ਹੋ ਗਏ ਕਦੀ ਅੱਜ ਤੱਕ ਦੇਖਿਆ ਨਹੀਂ ਕੋਈ ਗੱਡੀ ਪਲਟਣ ਦੀ ਖਬਰ ਵੀ ਸੁਣੀ ਹੋਵੇ, ਬਟ ਅੰਦਰ ਦਾ ਬੰਦਾ ਸੇਫ ਰਹੇਗਾ। ਇਹ ਪੂਰਾ ਪਿੱਛੇ ਦਾ ਕੈਬਿਨ ਹੈਗਾ, ਇਹਨੂੰ ਕਸਟਮਾਈਜ਼ ਕੀਤਾ ਜਾ ਸਕਦਾ ਹੈਗਾ, ਠੀਕ ਹੈ।
ਇਹਦੇ ਨਾਲ ਜਿਵੇਂ ਲੋਕ ਬੈਠ ਸਕਦੇ, ਅੰਦਰ ਆਪਾਂ ਜਿੰਨਾ ਵੀ ਸਮਾਨ ਆ ਉਹ ਕਿੰਨਾ ਰੱਖ ਸਕਦੇ ਹਾਂ ਜੀ?
ਟੋਟਲ ਮੈਡਮ 1200 ਕਿਲੋ ਆ ਸਕਦਾ। ਜੇ 9 ਬੰਦੇ ਬੈਠੇ ਆ ਤਾਂ ਐਵਰੇਜ 7-800 800 ਕਿਲੋ ਦਾ ਭਾਰ ਤਾਂ ਹੋ ਹੀ ਜਾਂਦਾ ਹੈਗਾ।
ਹੂੰ ਹੂੰ
ਬਾਕੀ 2-300 ਕਿਲੋ ਸਮਾਨ ਆ ਜਾਏਗਾ। ਜੇ ਬੰਦੇ ਨਹੀਂ ਬੈਠੇ ਆ ਤਾਂ ਟੋਟਲ 1000 ਕਿਲੋ ਦਾ, 1200 ਕਿਲੋ ਤੱਕ ਦਾ ਸਮਾਨ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ।
ਹੂੰ
ਹੁਣ ਪਾਣੀ ਦੇ ਵਿੱਚ ਜਦ ਗੱਡੀ ਜਾਂਦੀ ਹੈ, ਹਮੇਸ਼ਾ ਟਾਇਰਾਂ ਦੇ ਹਾਫ ਤੋਂ ਥੱਲੇ ਕਦੀ ਨਹੀਂ ਜਾਂਦੀ, ਕਿਉਂਕਿ ਇਹ ਸਵਿਮ ਕਰਦੀ ਹੈ। ਪਾਣੀ ਨੂੰ ਦੀ ਡੈਪਥ ਦਾ ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈ, ਇਹ ਕਿੰਨੀ ਵੀ ਡੈਪਥ ਤੇ ਪਾਣੀ ਜਾ ਸਕਦੀ ਹੈ। ਬਟ ਕਦੀ ਕਦੀ ਪਾਣੀ ਸਪਲੈਸ਼ ਕਰ ਜਾਂਦਾ ਤਾਂ ਇਹਦੇ ਅੰਦਰ ਡਰੇਨ ਪਲੱਗ ਲੱਗੇ ਹੋਏ ਆ, ਜਿੱਥੋਂ ਪਾਣੀ ਕੰਪਾਰਟਮੈਂਟ ਦੇ ਅੰਦਰ ਨਹੀਂ ਜਾਂਦਾ। ਬਾਈ ਚਾਂਸ ਜੇ ਚਲਿਆ ਜਾਵੇ ਤਾਂ ਅੰਦਰ ਇੱਕ ਪੰਪ ਲੱਗਿਆ ਹੁੰਦਾ, ਉਹ ਆਟੋਮੈਟਿਕਲੀ ਪਾਣੀ ਨੂੰ ਬਾਹਰ ਪੰਪ ਕਰਨਾ ਸਟਾਰਟ ਕਰ ਦਿੰਦਾ ਹੈਗਾ,
ਅਸੀਂ ਜਿਵੇਂ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ, ਇੱਥੋਂ ਇੱਥੋਂ ਤੱਕ ਪਾਣੀ ਜਿਹੜਾ ਲੋਕਾਂ ਦਾ ਪੁੱਜਿਆ ਹੋਇਆ, ਜੇ ਇਸ ਤੋਂ ਉੱਤੇ ਪਾਣੀ ਚਲਿਆ ਜਾਂਦਾ ਤੇ ਆਪਣੇ
ਤਾਂ ਇਹ ਡਰੇਨ ਪਲੱਗ ਤੋਂ ਬਾਹਰ ਆ ਜਾਂਦਾ, ਜਾਂ ਫਿਰ ਇਹਦੇ ਅੰਦਰ ਇੱਕ ਪੰਪ ਲੱਗਿਆ, ਉਹ ਪਾਣੀ ਨੂੰ ਬਾਹਰ ਕੱਢ ਦਿੰਦਾ। ਬਟ ਵੈਸੇ ਗੱਡੀ ਕਦੀ ਜਾਂਦੀ ਨਹੀਂ ਅੰਦਰ, ਇਸ ਤੋਂ ਉੱਪਰ ਕਦੀ ਨਹੀਂ ਜਾਂਦੀ ਹੈਗੀ ਹੈ, ਇਸ ਲੈਵਲ ਤੋਂ ਉੱਪਰ।
ਜੀ, ਮਤਲਬ ਇਹਦੇ ਨਾ ਤਾਂ ਇੰਜਨ ਨੂੰ ਕੋਈ ਖਤਰਾ ਹੋਏਗਾ, ਹਨਾ?
ਨਹੀਂ ਨਹੀਂ,
ਜਿੱਥੇ ਇਹ ਪੂਰੀ ਮਸ਼ੀਨ ਤਿਆਰ ਕੀਤੀ ਜਾਂਦੀ ਹੈ, ਮਸ਼ੀਨਰੀ ਤਿਆਰ ਕੀਤੀ ਜਾਂਦੀ ਹੈ, ਕਿ ਅਸੀਂ ਉਧਰਲੀ ਸਾਈਡ ਜਾ ਸਕਦੇ ਹਾਂ ਕਿ ਕਿਵੇਂ ਤਿਆਰ?
ਹਾਂਜੀ ਹਾਂਜੀ, ਬਿਲਕੁਲ। ਆਪ ਤੁਸੀਂ ਇੱਥੋਂ ਦੇਖ ਸਕਦੇ ਹੋ ਕਿ ਉਹ ਸਟਾਰਟਿੰਗ ਹੈ ਸਾਡੀ ਸਟੇਜ 1, 10 ਸਟੇਜ ਦੇ ਵਿੱਚ ਗੱਡੀ ਬਣ ਰਹੀ ਹੈ।
ਹੂੰ
ਪਹਿਲੀ ਸਟੇਜ ਉੱਥੋਂ ਸਟਾਰਟ ਹੋ ਰਹੀ ਹੈ ਤੇ ਇੱਥੇ ਆ ਕੇ 10ਵੀਂ ਸਟੇਜ ਤੇ ਖਤਮ ਹੋ ਰਹੀ ਹੈ। ਉਸ ਤੋਂ ਬਾਅਦ ਗੱਡੀ ਦਾ ਪੇਂਟ ਦਾ ਬਣਿਆ ਹੋਇਆ ਹੈਗਾ, ਪਲੱਸ ਗੱਡੀ ਦੇ ਇੱਥੇ ਅਸੀਂ ਸਾਰੇ ਟੈਸਟ ਅੰਦਰ ਵੀ ਕਰਦੇ ਹਾਂ ਤੇ ਬਾਹਰ ਵੀ ਟੈਸਟ ਟਰੱਕ ਬਣਾਇਆ ਹੋਇਆ ਹੈਗਾ, ਜਿੱਥੇ ਗੱਡੀ ਨੂੰ ਭੇਜਣ ਤੋਂ ਪਹਿਲਾਂ ਅਸੀਂ ਫੈਕਟਰੀ ਦੇ ਵਿੱਚ ਟੈਸਟ ਕਰਦੇ ਹੈਗੇ ਹਾਂ।
ਹੂੰ ਹੂੰ ਹੂੰ
ਇਹ ਜਦ ਫੈਕਟਰੀ ਦੇ ਜਿਹੜਾ ਸਟਾਰਟਿੰਗ ਹੈ ਮੈਨੂਫੈਕਚਰਿੰਗ ਉੱਥੋਂ ਹੁੰਦੀ ਹੈ, 10 ਸਟੇਜਾਂ 'ਚ ਹੋ ਰਹੀ ਹੈ। 5 ਸਟੇਜ ਇੱਥੇ ਤੱਕ ਆ ਰਹੀ ਹੈਗੀ ਹੈ, ਉਸ ਤੋਂ ਬਾਅਦ ਇਹ ਆਖਰੀ ਸਟੇਜਿਸ ਹੈ। ਟੋਟਲ 10 ਸਟੇਜ ਦੇ ਵਿੱਚ ਗੱਡੀ ਬਣਦੀ ਹੈਗੀ ਹੈ। ਉਸ ਤੋਂ ਬਾਅਦ ਦੂਸਰੇ ਪਾਸੇ ਸਾਡੀ ਪੇਂਟ ਸ਼ਾਪ ਹੈ ਐਂਡ then there testing facilities ਹੈ, ਪਾਣੀ ਦੇ ਵਿੱਚ ਚਲਾਉਣ ਦੀ, ਅਲੱਗ-ਅਲੱਗ ਉਸ ਤੇ ਚਲਾਉਣ ਦੀ।
ਹੂੰ
ਗੱਡੀ ਦੀ ਜਿਹੜੀ ਹੋਰ ਦੋ ਤਿੰਨ ਵਿਸ਼ੇਸ਼ਤਾਵਾਂ ਹੈਗੀਆਂ, ਉਹ ਹੈਗਾ ਕਿ ਗੱਡੀ ਫਰੰਟ ਵਿੱਚ 35 ਡਿਗਰੀ ਤੱਕ ਦਾ ਗ੍ਰੇਡੀਐਂਟ ਕਰ ਸਕਦੀ ਹੈ ਤੇ ਸਾਈਡ ਦੇ ਉੱਤੇ 30 ਡਿਗਰੀ ਤੱਕ ਦਾ ਗ੍ਰੇਡੀਐਂਟ ਕਰ ਸਕਦੀ ਹੈ। ਪਲੱਸ ਗੱਡੀ -40 ਤੋਂ +45 ਡਿਗਰੀ ਤੱਕ ਦਾ ਸਰਵਿਸ ਟੈਂਪਰੇਚਰ ਦੇ ਵਿੱਚ ਆਪਰੇਟ ਕਰ ਸਕਦੀ ਹੈਗੀ ਹੈ।
ਜੀ, SMV ਨੂੰ ਜੇਕਰ ਕਿਸੇ ਨੇ ਆਰਡਰ ਕਰਨਾ ਤਾਂ ਇਹਨੂੰ ਤੁਸੀਂ ਕਿੰਨੇ ਘੰਟਿਆਂ ਦੇ ਵਿੱਚ ਤਿਆਰ ਕਰ ਦਿੰਦੇ ਹੋ?
ਹਾਂਜੀ ਮੈਡਮ, ਦੇਖੋ ਵੈਸੇ ਤਾਂ ਜੋ ਹੈਗਾ ਅਸੀਂ ਇੱਕ ਮਹੀਨੇ ਦੇ ਵਿੱਚ ਸਾਡੀ ਜੋ ਕੈਪੇਬਿਲਿਟੀ ਹੈਗੀ ਹੈ, ਅਸੀਂ 25 ਤੋਂ 30 ਗੱਡੀਆਂ ਬਣਾ ਸਕਦੇ ਹੈਗੇ ਆ।
ਹੂੰ
ਬਟ ਹੁਣ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਫੈਕਟਰੀ ਦੇ ਵਿੱਚ ਕੰਮ ਚੱਲ ਰਿਹਾ ਹੈਗਾ ਤੇ ਅੱਜ ਦੀ ਡੇਟ ਦੇ ਸਮਝ ਰਹੇ ਹਾਂ ਕਿ ਰੈਸਕਿਊ ਆਪਰੇਸ਼ਨਸ ਵਗੈਰਾ ਚੱਲ ਰਹੇ ਆ। ਜੇ ਕਿਸੇ ਨੇ ਇਸ ਕੰਮ ਲਈ ਲੈਣੀ ਹੋਏਗੀ ਜੋ ਆਪਣੇ ਏਰੀਆ ਚਲਾਉਣ ਲਈ, ਜਿਵੇਂ ਉਹ ਪਿੱਛੇ ਉਧਰ ਔਰੇਂਜ ਵਾਲੀ ਗੱਡੀ ਲੱਗੀ ਹੋਈ ਆ, ਉਹ ਇੱਕ ਰੈਸਕਿਊ ਲਈ ਹੀ ਜਾ ਰਹੀ ਹੈ, ਤਾਂ ਅਸੀਂ 48 ਤੋਂ 72 ਘੰਟੇ ਦੇ ਵਿੱਚ ਵੀ ਤਿਆਰ ਕਰਕੇ ਦੇ ਦੇਵਾਂਗੇ ਅਰਜੈਂਟ ਬੇਸ ਤੇ।
ਹੂੰ ਇੰਨੀ ਛੇਤੀ ਤੇ ਕਾਰ ਵੀ ਤਿਆਰ ਨਹੀਂ ਹੁੰਦੀ, ਤੁਸੀਂ ਕਹਿੰਦੇ ਏਡੀ ਵੱਡੀ ਚੀਜ਼ ਜਿਹੜੀ 48 ਘੰਟੇ।
ਮੈਡਮ, ਉਹ ਗੱਡੀ ਇੱਕ ਲਗਜ਼ਰੀ ਦੀ ਚੀਜ਼ ਹੈ, ਇਹ ਅੱਜ ਦੀ ਡੇਟ ਦੇ ਵਿੱਚ ਲੋਕਾਂ ਦੀ ਜਾਨ ਬਚਾਉਣ ਦਾ ਇੱਕ ਸਾਧਨ ਬਣੀ ਹੋਈ ਹੈ, ਤਾਂ ਅਸੀਂ ਵੀ ਐਕਸਟਰਾ ਕੰਮ ਕਰਕੇ ਕਰਾਂਗੇ ਜੀ।
ਹੁਣ ਤੱਕ ਜੇਕਰ ਅਸੀਂ ਗੱਲ ਕਰੀਏ, ਕਿੰਨੀਆਂ ਹੁਣ ਤੱਕ ਇਹ ਤਿਆਰ ਕਰ ਚੁੱਕੇ ਹਾਂ ਅਸੀਂ?
ਮੈਡਮ, ਅਸੀਂ ਹੁਣ ਤੱਕ 150 ਤੋਂ ਉੱਪਰ ਗੱਡੀਆਂ ਬਣਾ ਚੁੱਕੇ ਹਾਂ।
150।
ਹਾਂਜੀ
ਜੀ, ਤੇ ਜਿਸ ਤਰੀਕੇ ਨਾਲ ਅਸੀਂ ਦੇਖ ਰਹੇ ਹਾਂ ਕਿ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਇਸ ਨੂੰ ਭੇਜਿਆ ਗਿਆ ਹੈ, ਇਸ ਦੇ ਵੱਲੋਂ ਕੰਮ ਵੀ ਜਿਹੜਾ ਕੀਤਾ ਜਾ ਰਿਹਾ ਹੈ।
ਹਾਂਜੀ ਹਾਂਜੀ
ਹੁਣ ਤੱਕ ਕਿੰਨੇ ਲੋਕਾਂ ਦੀ ਜਾਨ ਜਿਹੜੀ ਹੈ, ਕਿਉਂਕਿ ਪਾਣੀ ਦੇ ਵਿੱਚੋਂ ਕੱਢਿਆ ਜਾ ਰਿਹਾ, ਕਿੰਨੇ ਲੋਕਾਂ ਨੂੰ ਬਚਾ ਲਿਆ?
ਮੈਡਮ, ਹਜੇ ਆਫੀਸ਼ੀਅਲ ਫਿਗਰਸ ਤਾਂ ਆਣੀਆਂ ਪੈਂਡਿੰਗ ਹੈ, ਬਟ ਜੋ ਮੇਰੀ ਅੱਜ ਹੁਣ ਤੋਂ 2-3 ਘੰਟੇ ਪਹਿਲਾਂ ਆਪਣੀ ਟੀਮ ਨਾਲ ਗੱਲ ਹੋਈ ਸੀ ਤਾਂ ਉਹ ਐਟਲੀਸਟ 100-125 ਬੰਦੇ ਦਾ ਤੋਂ ਰੈਸਕਿਊ ਕਰਕੇ ਲੈ ਹੀ ਆਏ ਸੀਗੇ, ਕਿਉਂਕਿ ਉੱਥੇ 4 ਗੱਡੀਆਂ ਆਪਰੇਸ਼ਨਸ ਹੈ, ਇੱਕ ਵਾਰੀ 7-8 ਬੰਦੇ ਲੈ ਕੇ ਆਉਂਦੇ ਆ।
ਹੂੰ
ਤਾਂ ਉਹ ਜੋ ਮੈਨੂੰ ਦੱਸਿਆ ਸੀ ਉਹਨਾਂ ਨੇ ਕਿ 100-125 ਬੰਦੇ ਦਾ ਉਹ ਬਚਾ ਹੀ ਚੁੱਕੇ ਹੈਗੇ ਆ। ਬਾਕੀ ਇਹ 2-3 ਘੰਟੇ ਪਹਿਲਾਂ ਦੀ ਗੱਲ ਹੈ, ਕਿਉਂਕਿ ਆਪਰੇਸ਼ਨ ਉੱਤੇ ਉਹਨਾਂ ਦੇ ਨਾਲ ਗੱਲ ਨਹੀਂ ਹੋ ਪਾ ਰਹੀ ਹੈ ਸਾਰਿਆਂ ਨਾਲ, ਰਾਤ ਤੱਕ ਆਫੀਸ਼ੀਅਲ ਫਿਗਰਸ ਆਏਂਗੇ, ਬਟ ਐਟਲੀਸਟ 100 125 ਹੋ ਚੁੱਕਾ ਹੁਣ ਤੱਕ ਜੀ।
ਜੀ, ਜਿਵੇਂ ਪੰਜਾਬ ਦੇ ਵਿੱਚ ਹੜ੍ਹਾਂ ਵਰਗੀ ਸਥਿਤੀ, ਇੱਥੇ ਤੁਸੀਂ ਇਸ ਦਾ ਇਸਤੇਮਾਲ ਕਰ ਰਹੇ ਹੋ, ਵੱਖ-ਵੱਖ ਹੋਰ ਇਲਾਕਿਆਂ ਦੇ ਵਿੱਚ ਵੀ, ਜੰਮੂ ਦੇ ਵਿੱਚ ਵੀ, ਕਿਸ਼ਤਵਾੜ ਦੇ ਵਿੱਚ ਇਹਦੇ ਸਾਰੀ ਉਹ ਕੀਤੀ ਹੈ, ਉੱਥੇ ਕਿੰਨੀਆਂ ਗੱਡੀਆਂ ਮੰਗਵਾਈਆਂ ਗਈਆਂ ਸਨ?
ਹਾਂਜੀ ਹਾਂਜੀ ਮੈਡਮ, ਉੱਥੇ ਤਾਂ ਦੇਖੋ ਆਰਮੀ ਤੇ ਐਨਡੀਆਰਐਫ, ਐਸਡੀਆਰਐਫ ਵਾਲੇ ਕੰਮ ਕਰ ਹੀ ਰਹੇ ਸੀ। ਅਸੀਂ ਉਹਨਾਂ ਦੇ ਆਪਰੇਸ਼ਨ ਦੇ ਵਿੱਚ ਜਾ ਕੇ ਸਪੋਰਟ ਕੀਤਾ। ਉੱਥੇ ਦੋ ਦੋ ਦਿਨ ਲਗਾ ਕੇ ਆਈਆਂ ਗੱਡੀਆਂ।
ਠੀਕ ਹੈ, ਤੇ ਇਹਦਾ ਪੂਰਾ ਪ੍ਰੋਸੈਸ ਕੀ ਹੁੰਦਾ ਹੈ? ਜੇ ਮੰਨ ਲਓ ਕਿਸੇ ਨੇ ਆਰਡਰ ਕਰਨਾ ਹੈ, ਤੁਹਾਡੇ ਨਾਲ ਕੰਟੈਕਟ ਕਰਨਾ ਹੈ, ਤਾਂ ਕਿਵੇਂ ਲੋਕ ਇਹ ਗੱਡੀ ਨੂੰ ਮੰਗਵਾ ਸਕਦੇ?
ਮੈਡਮ, ਸਾਡੀ ਵੈਬਸਾਈਟ ਦੇ ਉੱਤੇ ਨੰਬਰ ਅਵੇਲੇਬਲ ਹੈ। ਜੇ ਗੂਗਲ ਤੇ ਸਰਚ ਮਾਰੇਂਗੇ, ਉੱਥੇ ਵੀ ਫੋਨ ਨੰਬਰ ਦਿੱਤਾ ਹੋਇਆ, ਈਮੇਲ ਆਈਡੀ ਦਿੱਤਾ ਹੋਇਆ। ਕੋਈ ਵੀ ਸਾਨੂੰ ਕੰਟੈਕਟ ਕਰਕੇ ਆਪਣੀ ਇਨਕੁਆਇਰੀ ਭੇਜ ਸਕਦਾ। ਉਸ ਤੋਂ ਬਾਅਦ ਅਸੀਂ ਉਹਨੂੰ ਟੇਕਅਪ ਕਰ ਲੈਂਦੇ ਹੈਗੇ ਜੀ।
ਜੀ, ਲੋਕਾਂ ਦੀ ਕੋਈ ਪ੍ਰਤੀਕਿਰਿਆ, ਫੀਡਬੈਕ ਕਿਵੇਂ ਦੀ ਆ ਰਹੀ ਹੈ ਇਸ ਚੀਜ਼?
ਮੈਡਮ, ਹਜੇ ਤੱਕ ਤਾਂ ਦੇਖੋ ਜੋ ਨਿਊਜ਼ ਤੇ ਚੱਲ ਰਿਹਾ ਹੈਗਾ, ਕਾਫੀ ਸਾਰੇ ਲੋਕਾਂ ਨੇ ਸਾਨੂੰ ਕੰਟੈਕਟ ਕੀਤਾ ਹੈਗਾ ਤੇ ਉਹਨਾਂ ਨੇ ਮੰਗਿਆ ਵੀ ਹੈਗਾ ਵੀ ਗੱਡੀ ਦੇ ਬਾਰੇ ਇਨਫੋਰਮੇਸ਼ਨ ਵੀ ਮੰਗੀ ਹੈਗੀ ਹੈ, ਤਾਂ ਬਹੁਤ ਹੀ ਪੋਜ਼ਿਟਿਵ ਆ ਰਿਹਾ। ਬਟ ਗੱਲ ਕਿਆ ਹੈਗੀ ਹੈ, ਅਸੀਂ ਜੋ ਸਮਝਦੇ ਹਾਂ ਕਿ ਅਸੀਂ ਐਜ਼ ਅ ਕੰਪਨੀ ਚਾਰ ਗੱਡੀਆਂ ਕੱਢ ਦਿੱਤੀਆਂ ਹੈਗੀਆਂ ਆਪਣੇ ਸਟਾਕ ਤੋਂ ਬਾਹਰ ਤਾਂ ਕਿ ਲੋਕਾਂ ਦੀ ਹੈਲਪ ਹੋ ਸਕੇ। ਤੇ ਅਸੀਂ ਪਿਛਲੇ ਕਈ ਸਾਲਾਂ ਤੋਂ ਐਨਡੀਆਰਐਫ, ਐਸਡੀਆਰਐਫ ਦੀ ਜਿਹੜੀ ਅਥਾਰਟੀਜ਼ ਉਹਨਾਂ ਨਾਲ ਟੱਚ ਵਿੱਚ ਹਾਂ ਵੀ ਉਹ ਇਹ ਗੱਡੀਆਂ ਆਪਣੇ ਕੋਲ ਰੱਖਣ, ਬਟ ਡਿਸੀਜਨਸ ਹਜੇ ਤੱਕ ਨਹੀਂ ਹੋਏ ਸੀਗੇ। ਬਟ ਸਾਨੂੰ ਲੱਗਦਾ ਹੈਗਾ ਕਿ ਹੁਣ ਜਿਵੇਂ ਅਸੀਂ ਕੰਟਰੀਬਿਊਸ਼ਨ ਵਗੈਰਾ ਹੋਇਆ ਤਾਂ ਸਾਨੂੰ ਉਮੀਦ ਹੈ ਕਿ ਜਿਹੜੀ ਹਾਇਰ ਅਥਾਰਟੀਜ਼ ਹੈ ਉਹ ਡਿਸੀਜਨ ਜਲਦੀ ਲੈਂਗੀ, ਕਿਉਂਕਿ ਬਹੁਤ ਸਾਰਾ ਟਾਈਮ ਨਿਕਲ ਜਾਂਦਾ ਹੈ ਸਾਡੇ ਕੋਲ ਗੱਡੀ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਪਹੁੰਚਾਉਣ ਤੇ। ਬਟ ਜਿੰਨੇ ਵੀ natural disaster prone areas ਹੈ, ਜੇ ਉਸ ਸਭ ਜਗ੍ਹਾ ਤੇ ਇੱਕ ਇੱਕ ਦੋ ਦੋ ਗੱਡੀ ਵੀ ਰੱਖੀ ਜਾਏਗੀ ਤਾਂ ਰਿਸਪੌਂਸ ਟਾਈਮ ਬਹੁਤ ਜਲਦੀ ਹੋਏਗਾ, ਤਾਂ ਬਹੁਤ ਸਾਰੇ ਜ਼ਿਆਦਾ ਲੋਕਾਂ ਦੀ ਜਾਨ ਬਚ ਸਕਦੀ ਹੈ, ਜਿਹੜੇ ਫਸੇ ਹੈ ਉਹਨਾਂ ਨੂੰ ਮੈਡੀਕਲ ਸਪਲਾਈ ਪਹੁੰਚ ਸਕਦੀ ਹੈ, ਫੂਡ ਪਹੁੰਚ ਸਕਦਾ ਹੈਗਾ।
ਜੀ, ਜਿਵੇਂ ਤੁਸੀਂ ਇਸ ਨੂੰ ਜਦੋਂ ਵੀ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਭੇਜ ਰਹੇ ਹੋ ਪੰਜਾਬ ਦੇ ਵਿੱਚ, ਤਾਂ ਅੰਦਰ ਮੈਡੀਕਲ ਦੀ ਵੀ ਕੋਈ ਸਹੂਲਤ ਇਸ ਦੇ ਵਿੱਚ ਜਾਂਦੀ ਹੈ ਜਾਂ ਜੋ ਐਂਬੂਲੈਂਸ ਵਾਲੀ ਉਸੇ 'ਚ ਜਾਂਦੀ?
ਹਾਂਜੀ ਮੈਡਮ, ਹਜੇ ਤਾਂ ਅਸੀਂ ਗੱਡੀ ਭੇਜ ਰਹੇ ਹੈਗੇ ਆ। ਬਾਕੀ ਦਾ ਜੋ ਵੀ ਮੈਡੀਕਲ ਭੇਜਣਾ ਹੈ, ਫੂਡ ਭੇਜਣਾ ਹੈ, ਉਹ ਸਾਰਾ ਦਾ ਸਾਰਾ ਲੋਕਲ ਐਡਮਿਨਿਸਟ੍ਰੇਸ਼ਨ ਹੀ ਡਿਸਾਈਡ ਕਰਦੀ ਹੈ। ਜਿਹੜੇ ਵੀ ਡੀਸੀ ਆਫਿਸ ਤੋਂ ਮੈਸੇਜ ਆਇਆ ਹੁੰਦਾ ਹੈਗਾ, ਜੋ ਕਹਿੰਦੇ ਅਸੀਂ ਉਹਨਾਂ ਨਾਲ ਕਰਕੇ ਦੇ ਦਿੰਦੇ। ਅਸੀਂ ਇੱਥੋਂ ਡਰਾਈਵਰ ਭੇਜ ਰਹੇ ਹਾਂ, ਫਿਊਲ ਸਾਰਾ ਸਾਡਾ ਲੱਗ ਰਿਹਾ, ਗੱਡੀ ਸਾਡੀ ਹੈ, ਬੰਦੇ ਸਾਡੇ ਉੱਤੇ ਹੈਗੇ ਆ। ਇੱਕ ਗੱਡੀ ਦੇ ਨਾਲ ਦੋ ਬੰਦੇ ਜਾਂਦੇ ਹੈਗੇ ਤਾਂ ਚਾਰ ਗੱਡੀਆਂ ਪਾਈਆਂ, 8 ਨੂੰ 8 ਬੰਦੇ ਉਹ ਗਏ ਹੋਏ ਆ, ਪਲੱਸ ਸਾਡੇ ਟੀਮ ਦੇ ਜਿਹੜੇ ਆਫੀਸ਼ੀਅਲਸ ਆ ਉਹ ਗਏ ਹੋਏ ਆ। ਤਾਂ ਜੋ ਵੀ ਸਾਨੂੰ ਆਦੇਸ਼ ਮਿਲਦਾ ਉਸ ਹਿਸਾਬ ਨਾਲ ਅਸੀਂ ਸਮਾਨ ਪਹੁੰਚਾਉਣਾ ਸਮਾਨ ਪਹੁੰਚਾ ਰਹੇ ਹਾਂ, ਜੋ ਵੀ ਉਹ ਦੇਖ ਰਹੇ ਆ ਕਰਕੇ ਦੇ ਰਹੇ ਆ। ਹਜੇ ਤੱਕ ਉਹ ਮੈਕਸਿਮਮ ਸਾਡੇ ਕੋਲੋਂ ਲੋਕਾਂ ਨੂੰ ਬਚਾਉਣ ਦੀ ਰਿਕੁਐਸਟ ਕਰ ਰਹੇ ਆ, ਉਹੀ ਕੰਮ ਚੱਲ ਰਿਹਾ ਹੈਗਾ।
ਕਿਸ਼ਤੀ ਨੂੰ ਜੀ ਜੀ ਕਿਸ਼ਤੀ ਨੂੰ ਪਾਣੀ ਦੇ ਵਿੱਚ ਉਤਾਰਨ ਦੇ ਲਈ ਥੋੜਾ ਸਮਾਂ ਲੱਗ ਸਕਦਾ ਹੈ, ਇਸ ਨੂੰ ਪਾਣੀ ਦੇ ਵਿੱਚ ਉਤਾਰਨ ਲਈ ਕਿੰਨਾ
ਬਿਲਕੁਲ, ਸਭ ਤੋਂ ਇੰਪੋਰਟੈਂਟ ਚੀਜ਼ ਗੱਡੀ ਦੀ ਇਹੀ ਹੈਗੀ ਹੈ ਕਿ ਜ਼ਮੀਨ ਤੋਂ ਪਾਣੀ 'ਚ ਜਾਣ ਲਈ ਕੁਝ ਤਿਆਰੀ ਨਹੀਂ ਕਰਨੀ ਪੈਂਦੀ ਹੈ, ਬਸ ਸਿੱਧਾ ਚਲੀ ਜਾਂਦੀ ਹੈ ਤੇ ਬਾਹਰ ਵੀ ਆ ਜਾਂਦੀ ਹੈਗੀ ਹੈ। ਉਹ ਸਭ ਤੋਂ ਬੜੀ ਖਾਸੀਅਤ ਹੈਗੀ ਗੱਡੀ ਦੀ ਕਿ ਤੁਸੀਂ ਇਹਨੂੰ ਕਿੱਥੇ ਵੀ ਲੈ ਜਾਓਗੇ। ਤੁਸੀਂ ਇੱਕ ਚੀਜ਼ ਸਮਝੋ, ਹੁਣ ਜਿਵੇਂ ਬਾੜ ਆਈ ਹੋਈ ਹੈ, ਹਨਾ, ਉਹ ਪਲੇਨ ਪਾਣੀ ਨਹੀਂ ਹੈ, ਉਹਦੇ ਵਿੱਚ ਮਿੱਟੀ ਵੀ ਹੈ, ਮਲਬਾ ਵੀ ਹੈ, ਬਹੁਤ ਸਾਰੀ ਤਰ੍ਹਾਂ ਹੈ। ਤੇ ਕੁਝ ਇਹੋ ਜਿਹੀ ਜਗ੍ਹਾਵਾਂ ਜਿੱਥੇ ਕਿਸ਼ਤੀ ਨਹੀਂ ਪਹੁੰਚ ਪਾਉਂਦੀ, ਤੇ ਇਹ ਗੱਡੀ ਉਹਨਾਂ ਜਗ੍ਹਾ ਤੇ ਵੀ ਚਲੀ ਜਾਂਦੀ ਹੈ। ਦੂਸਰਾ, ਕਿਸ਼ਤੀ ਹੋਣ ਦੇ ਬਾਵਜੂਦ ਵੀ ਹਮੇਸ਼ਾ ਇੱਕ ਪ੍ਰੋਬੇਬਿਲਿਟੀ ਹੁੰਦੀ ਹੈ ਕਿ ਉਹ ਡੁੱਬ ਸਕਦੀ ਹੈ, ਛੇਦ ਹੋ ਜਾਵੇ ਜਾਂ ਕੋਈ ਵੀ ਹੋ ਸਕਦਾ ਹੈ ਨਾ, ਬਟ ਇਹ ਗੱਡੀ ਡੁੱਬ ਨਹੀਂ ਸਕਦੀ ਹੈਗੀ ਹੈ, ਕਿਉਂਕਿ ਇਹਦੇ ਵਿੱਚ ਜਿਹੜੀ ਹਵਾ ਹੈ ਟਾਇਰਾਂ 'ਚ, ਉਹ ਐਗਜ਼ੌਸਟ ਤੋਂ ਭਰੀ ਜਾ ਰਹੀ ਹੈ। ਤੇ ਇਹ ਗੱਡੀ ਦੀ ਸਪੈਸ਼ਲਿਟੀ ਇਹ ਹੈ ਵੀ ਇਹ ਦੋ ਟਾਇਰਾਂ ਦੇ ਉੱਤੇ ਵੀ ਕੰਮ ਕਰਦੀ ਹੈ। ਦੋ ਟਾਇਰਾਂ ਦੇ ਉੱਤੇ ਕੰਮ ਕਰਦਾ, ਜੇ ਦੋ ਟਾਇਰ ਪੰਚਰ ਵੀ ਹੋ ਜਾਣ, ਬਾਕੀ ਦੋ ਟਾਇਰ ਆਪਣਾ ਕੰਮ ਕਰਦੇ ਰਹਿੰਦੇ ਆ। ਵੈਸੇ 2 ਸਾਲ 'ਚ ਕਦੀ ਪੰਚਰ ਹੋਏ ਨਹੀਂ ਅੱਜ ਤੱਕ।
ਹਲੇ ਤੱਕ ਕੋਈ ਇਦਾਂ ਦਾ ਕੇਸ?
ਮੈਂ ਪਿਛਲੇ 2 ਸਾਲ ਤੋਂ ਜਦ ਦਾ ਕੰਪਨੀ ਨਾਲ ਜੁੜਿਆ, ਮੈਂ ਨਹੀਂ ਦੇਖਿਆ ਪੰਚਰ ਹੁੰਦੇ ਹੋਏ।
ਇਹ ਸਟਾਰਟਿੰਗ ਕਦੋਂ ਹੁੰਦੀ ਹੈ ਇਹਦੀ ਸਾਰੇ ਦੀ ਬਣਾਉਣ ਦੀ? ਮਤਲਬ ਦਿਮਾਗ 'ਚ ਆਈਡੀਆ ਕਿੱਥੋਂ ਆਉਂਦਾ ਹੈ ਕਿ ਇਹ ਚੀਜ਼ ਸਾਰੀ ਅਸੀਂ
ਮੈਡਮ, ਇਹ ਤਾਂ ਸਾਡੇ ਜਿਹੜੇ ਪ੍ਰਮੋਟਰ ਹੈ jaskirat nagra sir, ਉਹ ਇਸ ਗੱਡੀ ਨੂੰ 2020 ਚ ਲੈ ਕੇ ਆਏ ਸੀ ਪਹਿਲੀ ਵਾਰ ਇੰਡੀਆ 'ਚ। ਉਹਨਾਂ ਨੇ ਟੈਸਟ ਕੀਤਾ ਸਭ ਜਗ੍ਹਾ ਤੇ 2023 ਦੇ ਵਿੱਚ ਇਹ ਫੈਕਟਰੀ ਸਟਾਰਟ ਹੋਈ ਸੀਗੀ, ਲੋਕਲਾਈਜੇਸ਼ਨ ਹੋਈ ਸੀ ਤੇ ਮੇਕ ਇਨ ਇੰਡੀਆ 'ਚ ਹੋਇਆ। ਤੇ ਹੁਣ ਪੂਰੀ ਟੈਕਨੋਲੋਜੀ ਸਾਡੇ ਕੋਲ ਇੰਡੀਆ 'ਚ ਟ੍ਰਾਂਸਫਰ ਹੋ ਚੁੱਕੀ ਹੈ JSW group ਦੇ ਅੰਡਰ ਐਸ JSW ਗੀਕੋ ਮੋਟਰਸ।
ਜਿਵੇਂ ਹੁਣ ਤੁਸੀਂ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਇਸ ਨੂੰ ਭੇਜਿਆ, ਟ੍ਰੇਨਿੰਗ ਦਿੱਤੀ ਜਾਂਦੀ ਹੈ ਇਸ ਦੀ?
ਮੈਡਮ, ਇਸ ਗੱਡੀ ਦੇ ਨਾਲ 100%, ਜਿਵੇਂ ਹੁਣ ਅਸੀਂ ਆਰਮੀ ਨੂੰ ਗੱਡੀਆਂ ਭੇਜੀਆਂ ਤਾਂ ਉੱਥੇ ਦੋ ਤਰ੍ਹਾਂ ਦੀ ਅਸੀਂ ਟ੍ਰੇਨਿੰਗ ਕਰਦੇ ਹਾਂ। ਇੱਕ ਟ੍ਰੇਨਿੰਗ ਹੁੰਦੀ ਹੈ ਸਾਡੀ ਫੈਕਟਰੀ 'ਚ, ਉਹਨਾਂ ਦੇ ਬੰਦੇ ਆਉਂਦੇ ਆ, ਉਹ ਇੱਥੇ ਟ੍ਰੇਨ ਹੋ ਕੇ ਜਾਂਦੇ ਆ ਗੱਡੀ ਦੀ ਮੇਨਟੇਨੈਂਸ ਤੇ ਆਪਰੇਸ਼ਨ ਲਈ। ਉਸ ਤੋਂ ਬਾਅਦ ਜਿੱਥੇ ਜਿੱਥੇ ਉਹ ਗੱਡੀ ਡਿਪਲੋਏ ਕਰਦੇ ਆ, ਅਸੀਂ ਉੱਥੇ ਫਿਰ ਆਪਣੀ ਟੀਮ ਭੇਜਦੇ ਹਾਂ ਤਾਂ ਕਿ ਉੱਥੇ ਦੁਬਾਰਾ ਜਾ ਕੇ ਗੱਡੀ ਨੂੰ ਉਹ ਡਰਾਈਵਰਸ ਨੂੰ ਟ੍ਰੇਨ ਕਰ ਸਕਣ, ਰੈਗੂਲਰ ਡੇਲੀ ਚੈੱਕ ਕਿਆ ਕਰਨਾ ਹੈ, ਵੀਕਲੀ ਚੈੱਕ ਕਿਆ ਕਰਨਾ ਹੈ ਤੇ ਗੱਡੀ ਨੂੰ ਬੈਸਟ ਆਊਟਪੁੱਟ ਕਿੱਦਾਂ ਲੈਣਾ ਹੈਗਾ। ਉਹ ਮੈਂਡੇਟਰੀ ਪਾਰਟ ਹੈ। ਜੇ ਅਸੀਂ ਜਿਹੜੀ ਗੱਡੀਆਂ ਸਰਚ ਐਂਡ ਰੈਸਕਿਊ ਲਈ ਵੀ ਭੇਜ ਰਹੇ ਹੈਗੇ ਆ, ਇੱਕ ਦੋ ਜਗ੍ਹਾ ਤੇ ਜਾ ਰਹੀਆਂ ਹੈਗੀਆਂ, ਜਿਹਨਾਂ ਲੋਕਾਂ ਨੇ ਪਰਚੇਜ਼ ਵੀ ਕੀਤੀਆਂ, ਇੱਕ ਦੋ ਐਮਐਲਏਸ ਨੇ ਆਪਣੀ ਆਪਣੀ ਕਨਸਟੀਚੁਐਂਸੀ ਲਈ। ਜਿੱਦਾਂ ਹੀ ਇਹ ਗੱਡੀਆਂ ਜਾਏਂਗੀਆਂ, ਅਸੀਂ ਆਪਣੇ ਡਰਾਈਵਰ ਭੇਜਾਂਗੇ ਉਹਨਾਂ ਨੂੰ ਟ੍ਰੇਨ ਕਰਨ ਲਈ, ਤਦੀ ਗੱਡੀ ਦਾ ਬੈਸਟ ਯੂਜ਼ ਨਿਕਲ ਸਕਦਾ ਹੈਗਾ।
ਕਿਸੇ ਸਟੇਟ ਦੇ ਵੱਲੋਂ ਕੋਈ ਆਰਡਰ ਕੀਤਾ ਗਿਆ, ਖਰੀਦੀ ਗਈ ਹੈ?
ਨਹੀਂ, ਹਜੇ ਨਹੀਂ ਮੈਡਮ, ਹਜੇ ਤਾਂ ਫਲੱਡ ਦਾ ਹੀ ਕੰਮ ਚੱਲ ਰਿਹਾ ਹੈਗਾ ਤੇ ਅਸੀਂ ਉਹੀ ਕਰ ਰਹੇ ਹੈਗੇ ਹਾਂ, ਆਰਡਰ ਤਾਂ ਆਉਂਦੇ ਰਹੇ ਨੇ।
ਜੀ। ਤੋ ਜਿੱਥੇ ਇਸ ਵਹੀਕਲ ਨੂੰ ਤਿਆਰ ਕੀਤਾ ਜਾਂਦਾ ਹੈ, ਉਸ ਕੰਪਨੀ ਦੇ ਡਾਇਰੈਕਟਰ jaskirat singh nagra ਸਾਡੇ ਨਾਲ ਮੌਜੂਦ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ pro punjab tv ਤੇ। ਤੇ ਅਸੀਂ ਦੇਖ ਰਹੇ ਹਾਂ ਤੁਹਾਡੇ ਵੱਲੋਂ ਲੋਕਾਂ ਦੀ ਸੇਵਾ ਦੇ ਲਈ ਇਸ ਨੂੰ ਹੜ੍ਹਾਂ ਦੇ ਵਿੱਚ ਭੇਜਿਆ ਗਿਆ ਹੈ। ਸਭ ਤੋਂ ਪਹਿਲਾਂ ਪੁੱਛਣਾ ਚਾਹਾਂਗੇ ਕਿ ਮੋਟਿਵ ਕੀ ਸੀਗਾ ਇਸ ਨੂੰ ਹੜ੍ਹਾਂ ਦੇ ਵਿੱਚ ਭੇਜਣ?
ਸਭ ਤੋਂ ਪਹਿਲਾਂ ਜਦੋਂ ਕਿਸ਼ਤਵਾੜ ਤੇ ਉੱਤਰਾਖੰਡ ਵਿੱਚ ਲੈਂਡਸਲਾਈਡ ਹੋਈਆਂ ਸੀ ਤੇ ਕਾਫੀ ਜਾਨ ਮਾਲ ਦਾ ਨੁਕਸਾਨ ਹੋਇਆ ਸੀ, ਤੇ ਉਸ ਟਾਈਮ ਸਾਡੀ ਜਿਹੜੀ ਕੰਪਨੀ JSW group, ਤੇ ਉਹਨਾਂ ਨੇ ਸੋਚਿਆ ਕਿ ਸਾਡੇ ਕੋਲ ਇੱਕ ਇਕਵਿਪਮੈਂਟ ਹੈ ਜਿਹੜਾ ਹੈਲਪ ਕਰ ਸਕਦਾ ਹੈ ਤੇ ਉਹਨੂੰ ਜ਼ਰੂਰ ਕੰਮ ਤੇ ਲਾਇਆ ਜਾਏ। ਤੇ ਸਾਡੀ ਗੱਡੀਆਂ ਕਿਸ਼ਤਵਾੜ ਗਈ ਹੋਈਆਂ ਸੀ ਕੰਮ ਕਰਨ ਵਾਸਤੇ, ਸਪੋਰਟ ਦੇਣ ਵਾਸਤੇ। ਉਨੀ ਦੇਰ ਤੱਕ ਪੰਜਾਬ ਵਿੱਚ ਵੀ ਹੜ੍ਹ ਆ ਗਿਆ ਤੇ ਕਾਫੀ ਹਾਨੀ ਹੋਈ ਪੰਜਾਬ ਦੀ। ਤੇ ਜਦੋਂ ਗੱਡੀਆਂ ਆਈ ਸੀ, ਅਸੀਂ ਕਿਹਾ ਕਿ ਹੁਣ ਇਹਨਾਂ ਨੂੰ ਪੰਜਾਬ ਵੀ ਭੇਜਿਆ ਜਾਏ, ਆਪਣੀ ਧਰਤੀ ਜਿੱਥੇ ਗੱਡੀ ਬਣੀ ਉੱਥੇ ਵੀ ਸੇਵਾ ਕਰੇ ਜਾ ਕੇ। ਤੇ ਅਸੀਂ ਜਿਹੜੀ ਚਾਰ ਗੱਡੀਆਂ ਸੀ ਸਾਡੇ ਕੋਲ, ਅਸੀਂ ਉਹਨਾਂ ਨੂੰ ਪੰਜਾਬ ਭੇਜਿਆ। ਡੀਸੀ ਅੰਮ੍ਰਿਤਸਰ ਦਾ ਸਾਨੂੰ ਮੈਸੇਜ ਵੀ ਆਇਆ ਸੀ ਕਿ ਸਾਨੂੰ ਹੈਲਪ ਵਾਸਤੇ ਤੁਸੀਂ ਆਪਣੀ ਗੱਡੀ ਭੇਜੋ, ਤੇ ਉਹਨਾਂ ਦੀ ਡਿਮਾਂਡ ਦੇ ਉੱਤੇ ਅਸੀਂ ਇਹਨਾਂ ਨੂੰ ਭੇਜਿਆ ਹੈ। ਤੇ ਇਹਨਾਂ ਦਾ ਫਾਇਦਾ ਇਹ ਹੈ ਕਿ ਹੁਣ ਤੁਸੀਂ ਦੇਖ ਸਕਦੇ ਹੋ ਜਾ ਕੇ ਮੌਕੇ ਤੇ ਉਹ ਲੱਗੀਆਂ ਹੋਈਆਂ ਨੇ। ਜੋ ਸੇਵਾ ਸਾਡੇ ਤੋਂ ਬਣਦੀ ਹੈ, ਅਸੀਂ ਪੂਰੀ ਕਰਾਂਗੇ। ਐਂਡ ਕਿਉਂਕਿ ਇਹ ਬਹੁਤ ਹੀ ਮੁਸ਼ਕਿਲ ਹਾਲਾਤ ਹੈ ਜਿਹੜਾ ਦੌਰ 'ਚੋਂ ਪੰਜਾਬ ਗੁਜ਼ਰ ਰਿਹਾ, ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਤੇ ਜੋ ਥੋੜ੍ਹਾ ਬਹੁਤ ਅਸੀਂ ਕਰ ਸਕਦੇ ਸੀ, ਅਸੀਂ ਆਪਣੇ ਵੱਲੋਂ ਕੀਤਾ ਜੀ।
ਅਸੀਂ ਦੇਖ ਰਹੇ ਹਾਂ ਜਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਹੈ ਕਿ ਨਾ ਤਾਂ ਕਿਰਾਇਆ ਵਸੂਲਿਆ ਜਾਂਦਾ ਹੈ, ਨਾ ਇਸ ਨੂੰ ਹਲੇ ਖਰੀਦਦਾਰੀ ਦੇ ਲਈ ਭੇਜਿਆ ਗਿਆ।
ਨਹੀਂ ਨਹੀਂ ਜੀ,
ਤੁਸੀਂ ਸਿਰਫ ਸੇਵਾ ਕਰ ਰਹੇ ਹੋ, ਲੋਕਾਂ ਦੇ ਲਈ ਰੱਬ ਬਣ ਕੇ ਆਈ ਹੈ।
ਐਬਸੋਲੂਟਲੀ ਜੀ, ਬਿਲਕੁਲ। ਇੱਥੇ ਅਸੀਂ ਕੋਈ ਕਿਸੇ ਤੋਂ ਕਿਰਾਏ ਤੇ ਨਹੀਂ ਦਿੱਤੀ ਗੱਡੀ, ਨਾ ਕਿਸੇ ਨੂੰ ਅਸੀਂ ਕਿਹਾ ਕਿ ਸਾਨੂੰ ਪੈਸੇ ਦਿਓ ਇਹਦੇ। ਇਹ ਸਿਰਫ JSW group ਦਾ ਇੱਕ ਇਨੀਸ਼ੀਏਟਿਵ ਹੈ ਕਿ ਉਹ ਹਿਊਮੈਨੀਟੇਰੀਅਨ ਏਡ ਕਹਿ ਲਓ, ਉਹਦੇ ਵਾਸਤੇ ਭੇਜੀਆਂ ਗਈਆਂ ਨੇ। ਇਹਦੇ 'ਚ ਕੋਈ ਮੋਟਿਵ ਨਹੀਂ ਸਾਡਾ ਜੀ। ਤੇ ਮੇਰੇ ਹਿਸਾਬ ਨਾਲ ਵੈਸੇ ਆਮ ਤੌਰ 'ਤੇ ਇਹ ਗੱਡੀਆਂ ਰੈਸਕਿਊ ਵਾਸਤੇ ਹੋਣੀ ਚਾਹੀਦੀਆਂ ਨੇ। ਸਾਡੇ ਕੋਲ ਚਾਰ ਸੀਗੇ, ਅਸੀਂ ਭੇਜਤੀਆਂ। ਬਾਕੀ ਸਰਕਾਰ ਅੱਗੇ ਦੇਖੇ, ਉਹਨਾਂ ਦੀ ਮਰਜ਼ੀ ਕਿਸ ਤਰ੍ਹਾਂ ਵਾਸਤੇ ਤਿਆਰੀ ਕਰਨੀ ਅੱਗੇ ਵਾਸਤੇ, ਪਰ ਸਾਡਾ ਇਸ 'ਤੇ ਮੋਟਿਵ ਸਿਰਫ ਲੋਕਾਂ ਨੂੰ ਹੈਲਪ ਕਰਨ ਦਾ ਸੀਗਾ, ਸੇਵਾ ਕਰਨ ਦਾ ਸੀ।
ਜੀ, ਅਸੀਂ ਪਹਿਲਾਂ ਵੀ ਪੁੱਛਿਆ ਸੀ ਕਿ ਆਈਡੀਆ ਕਿੱਥੋਂ ਆਉਂਦਾ ਹੈ, ਜਿਸ ਤਰੀਕੇ ਦੇ ਨਾਲ ਇਸ ਨੂੰ ਪੂਰਾ ਤਿਆਰ ਕੀਤਾ ਗਿਆ, ਆਈਡੀਆ ਇਹੀ ਆਇਆ ਦਿਮਾਗ ਦੇ ਵਿੱਚ ਕਿ
ਨਹੀਂ, ਆਈਡੀਆ ਇਹਦਾ ਐਕਚੁਅਲੀ ਜਦੋਂ ਗੱਡੀ ਡਿਜ਼ਾਈਨ ਹੋਈ ਸੀ ਉਸ ਟਾਈਮ ਇਹਦੀ ਰਿਕੁਆਇਰਮੈਂਟ ਕਿਸੇ ਹੋਰ ਅਸੀਂ ਸੋਚਿਆ ਸੀ ਕਿ ਕਿਉਂਕਿ ਇੰਡੀਅਨ ਆਰਮੀ ਜਿਹੜੀ ਹੈ ਉਹ ਬੜੇ ਮੁਸ਼ਕਿਲ ਹਾਲਾਤ ਵਿੱਚ ਕੰਮ ਕਰਦੀ ਹੈ, ਪਹਾੜਾਂ ਵਿੱਚ, ਨਦੀਆਂ ਵਿੱਚ, ਜੰਗਲਾਂ ਵਿੱਚ, ਰੇਗਿਸਤਾਨ ਵਿੱਚ, ਤੇ ਉਹਨਾਂ ਦੀ ਮੋਬਿਲਿਟੀ ਉਹਨੂੰ ਹੈਲਪ ਕਰਨ ਵਾਸਤੇ, ਸਪੋਰਟ ਕਰਨ ਵਾਸਤੇ ਅਸੀਂ ਇੱਕ ਟੈਕਨੋਲੋਜੀ ਆਇਡੈਂਟੀਫਾਈ ਕਰਕੇ ਲੋਕਲਾਈਜ਼ ਕੀਤੀ, ਬਣਾਈ ਇੰਡੀਆ ਵਿੱਚ। ਤੇ ਉਹ ਹੁਣ ਇਸ ਤਰ੍ਹਾਂ ਹੈ ਕਿ ਜਦੋਂ ਟੈਕਨੋਲੋਜੀ ਬਣ ਗਈ, ਇਹਦੀ ਐਪਲੀਕੇਸ਼ਨ ਨਾਨ ਡਿਫੈਂਸ ਵਿੱਚ ਵੀ ਬਹੁਤ ਹੈ, ਇੰਡਸਟਰੀਅਲ ਐਪਲੀਕੇਸ਼ਨ ਵੀ ਹੈਗੀ ਹੈ, ਸਰਚ ਐਂਡ ਰੈਸਕਿਊ ਵਿੱਚ ਵੀ ਆਪਰੇਸ਼ਨ ਜਿਸ ਤਰ੍ਹਾਂ ਹੁਣ ਕਰ ਰਹੀ ਹੈ, ਰਾਹਤ ਦੇਣ ਵਿੱਚ ਵੀ ਬਹੁਤ ਇਹਦੀ ਸਫਲਤਾ ਬਹੁਤ ਇਹਦੇ 'ਚ। ਤੇ ਜਦੋਂ ਇਹ ਪ੍ਰੋਬਲਮ ਆਈ ਪੰਜਾਬ 'ਚ ਤੇ ਅਸੀਂ ਕਿਹਾ ਕਿ ਅਗਰ ਇਹ ਗੱਡੀ ਡਿਫੈਂਸ 'ਤੇ ਕੰਮ ਆ ਸਕਦੀ ਹੈ ਤੇ ਇੱਥੇ ਵੀ ਆ ਸਕਦੀ ਹੈ। ਇਹ ਅਸੀਂ ਪਹਿਲਾਂ ਵੀ ਜਿਹੜੇ ਨੈਸ਼ਨਲ ਡਿਜ਼ਾਸਟਰ ਰਿਲੀਫ ਫੋਰਸ ਹੈ, ਜਿਹੜੇ ਸਟੇਟ ਡਿਜ਼ਾਸਟਰ ਰਿਲੀਫ ਫੋਰਸ, ਉਹਨਾਂ ਨੂੰ ਵੀ ਅਸੀਂ ਅਪਰੋਚ ਕੀਤਾ ਸੀ ਕਿ ਇਹਨਾਂ ਗੱਡੀਆਂ ਨੂੰ ਤੁਸੀਂ ਇਵੈਲੂਏਟ ਕਰ ਲਓ, ਪਰ ਹੁਣ ਉਹ ਵੀ ਸੋਚ ਰਹੇ ਨੇ ਇਹਦੇ ਬਾਰੇ। ਇੰਨੀ ਦੇਰ ਤੱਕ ਕਿ ਸੇਵਾ ਕਰਨ ਦਾ ਮੌਕਾ ਮਿਲਿਆ, ਅਸੀਂ ਆਪਣੀ ਗੱਡੀਆਂ ਉੱਥੇ ਪਹੁੰਚਾਤੀਆਂ। ਰਾਈਟ now thought process ਸਿਰਫ ਸੀਗਾ ਕਿ ਜੋ ਕਰ ਸਕਦੇ ਹੋ ਕਰੋ।
ਬੜਾ ਸ਼ਲਾਘਾਯੋਗ ਕੰਮ ਹੈ ਇੱਕ ਹਿਸਾਬ ਦਾ, ਲੋਕਾਂ ਦੀਆਂ ਜਾਨਾਂ ਬਚ ਰਹੀਆਂ ਨੇ ਤੇ ਇਹ ਜੋ ਗੱਡੀਆਂ ਉੱਥੇ ਵਾਹਨ ਜਾ ਰਹੇ ਨੇ, ਮਸ਼ੀਨਰੀ ਜਾ ਰਹੀ ਹੈ, ਇਹ ਸਾਰੇ ਲੋਕਾਂ ਦੇ ਲਈ ਰੱਬ ਬਣ ਕੇ ਕੰਮ ਕਰ ਰਹੀ ਹੈ।
ਹਾਂਜੀ, ਉੱਤੇ ਵਾਲੇ ਦੀ ਮਿਹਰ ਹੈ ਕਿ ਕਿਸੇ ਕੰਮ ਆ ਸਕੇ।
ਜੀ,
ਤੇ ਹੋਪਫੁਲੀ ਅਗਲੇ 2-3 ਦਿਨ 'ਚ ਇਹ ਥੋੜ੍ਹੇ ਪਾਣੀ ਦਾ ਲੈਵਲ ਵੀ ਘੱਟ ਜਾਣਾ ਚਾਹੀਦਾ ਹੈ ਤੇ ਜਿਹੜੇ ਲੋਕਾਂ ਨੂੰ ਇਫੈਕਟ ਹੋਇਆ ਉਹ ਵੀ ਥੋੜ੍ਹੇ ਆਰਾਮ ਮਿਲੇ ਉਹਨਾਂ ਨੂੰ।
ਸ਼ੁਕਰੀਆ ਸਰ ਗੱਲਬਾਤ।
Thank you so much.
ਸੋ ਇਹ ਵਹੀਕਲ ਜਿਸ ਦੀਆਂ ਚਾਰੇ ਪਾਸੇ ਚਰਚਾਵਾਂ ਸਨ ਕਿ ਆਖਰਕਾਰ ਇਸ ਦਾ ਨਾਮ ਕੀ ਹੈ, ਟੈਂਕਰ ਕਿਹਾ ਜਾ ਰਿਹਾ ਸੀ, ਗੱਡੀ ਕਿਹਾ ਜਾ ਰਿਹਾ ਸੀ, ਬੰਬੂਕਾਟ ਕਿਹਾ ਜਾ ਰਿਹਾ ਸੀ, ਲੇਕਿਨ ਇਸ ਦਾ ਨਾਮ SMV ਹੈ, ਜਿਸ ਦੇ ਵੱਲੋਂ ਲਗਾਤਾਰ ਹੜ੍ਹ ਦੇ ਵਿੱਚ ਫਸੇ ਲੋਕਾਂ ਨੂੰ ਬਾਹਰ ਜਿਹੜਾ ਕੱਢਿਆ ਜਾ ਰਿਹਾ ਹੈ, ਉੱਥੇ ਪਹੁੰਚ ਕੇ ਲੋਕਾਂ ਤੱਕ ਪਹੁੰਚ ਜਿਹੜੀ ਕੀਤੀ ਜਾ ਰਹੀ ਹੈ। ਇਸ ਦੇ ਵਿੱਚ ਤੁਹਾਨੂੰ ਦਿਖਾਇਆ ਕਿ ਕਿਸ ਤਰੀਕੇ ਦੇ ਨਾਲ ਇਸ ਨੂੰ ਤਿਆਰ ਕੀਤਾ ਜਾਂਦਾ ਹੈ, ਕਿਵੇਂ ਇਸ ਦੇ ਪੂਰੇ ਕੰਮ ਜਿਹੜੇ ਹੁੰਦੇ ਨੇ। ਸੋ ਅੱਜ ਇਸ ਦੇ ਬਾਰੇ ਪੂਰੀ ਡਿਟੇਲ ਤੁਹਾਡੇ ਨਾਲ ਸਾਂਝੀ ਕੀਤੀ ਹੈ। ਸੋ ਇੱਕ ਤਰ੍ਹਾਂ ਦਾ ਕਹਿ ਸਕਦੇ ਆ ਕਿ ਹੜ੍ਹ ਦੇ ਵਿੱਚ ਫਸੇ ਲੋਕਾਂ ਦੇ ਲਈ ਇਹ ਜੋ ਮਸ਼ੀਨਰੀ ਹੈ, ਇਹ ਰੱਬ ਬਣ ਕੇ ਆਈ ਹੈ।